ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Khabar Har Pal India ਤੇ ਮੈਂ ਹਾਂ Bikram Gill. ਜ਼ਿੰਦਗੀ ਬੜੀ ਕੀਮਤੀ ਹੈ ਤੇ ਜਾਨਾਂ ਬਚਾਉਣ ਵਾਲੇ ਬਹੁਤ ਘੱਟ ਨੇ ਲੋਕ। ਹਾਲਾਂਕਿ ਬਹੁਤ ਕੁਝ ਜਿਹੜਾ ਹੈ ਕੁਦਰਤ ਦੇ ਹੱਥ ਦੇ ਵਿੱਚ ਹੈ, ਰੱਬ ਦੇ ਹੱਥ ਦੇ ਵਿੱਚ ਹੈ, ਪਰ ਕਿਤੇ ਨਾ ਕਿਤੇ ਜਿਹੜਾ ਹੈ ਐਮਰਜੈਂਸੀ ਹਾਲਾਤਾਂ ਦੇ ਵਿੱਚ ਇਨਸਾਨ ਦੀ ਇਨਸਾਨ ਹੀ ਮਦਦ ਕਰ ਸਕਦਾ ਹੈ। ਪਰ ਇਹ ਜਿਹੜੀਆਂ ਮਸ਼ੀਨਾਂ, ਜਿਹੜੀਆਂ ਗੱਡੀਆਂ ਨੇ, ਇਹ ਬੜੇ ਵੱਡਾ ਉਪਰਾਲਾ ਹੈ ਜਿਹੜਾ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਕੀਤਾ ਗਿਆ ਇੱਕ ਨੌਜਵਾਨ ਵੱਲੋਂ। ਉਸ ਵੇਲੇ ਸ਼ੁਰੂ ਕੀਤਾ ਇਹ ਕੰਮ ਜਦੋਂ ਉਸ ਦਾ ਆਪਣਾ ਜਿਹੜਾ ਸਕਾ ਸੀਗਾ, ਬ੍ਰਦਰ ਸਕਾ, ਉਹ ਇਸ ਦੁਨੀਆ ਦੇ ਵਿੱਚ ਰੈਸਕਿਊ ਤੋਂ ਕਰਕੇ ਹੀ ਚਲਾ ਗਿਆ। ਇਹ ਤਸਵੀਰਾਂ ਜਿਹੜੀਆਂ ਤੁਹਾਨੂੰ ਤਸਵੀਰਾਂ ਨਾਲ ਦਿਖਾ ਰਹੇ ਹਾਂ, ਇਹ ਬੜੀਆਂ ਮਹਿੰਗੀਆਂ ਮਹਿੰਗੀਆਂ ਗੱਡੀਆਂ ਨੇ। ਇਹ ਸਾਰੀਆਂ ਜਿਹੜੀਆਂ ਨੇ ਇਹ ਸੇਵਾ ਦੇ ਵਾਸਤੇ ਲਾਈਆਂ ਗਈਆਂ ਨੇ। ਇੱਥੇ ਕੋਈ ਵੀ ਚਾਰਜ ਨਹੀਂ ਲਿਆ ਜਾਂਦਾ, ਫ੍ਰੀ ਆਫ ਕਾਸਟ ਜਿਹੜਾ ਹੈ। ਨੌਜਵਾਨ ਜਿਹੜਾ ਹੈ ਅਮਰੀਕਨ ਨੌਜਵਾਨ ਨੇ, ਅਮਰੀਕਾ ਦਾ ਸਿਟੀਜ਼ਨ ਹੈ, ਉੱਥੋਂ ਹੀ ਇਹ ਸਾਰਾ ਜਿਹੜਾ ਰੈਸਕਿਊ ਆਪਰੇਸ਼ਨ ਹੈ, life line emergency rescue service, ਇਹ ਸ਼ੁਰੂ ਕੀਤਾ ਗਿਆ 2022 ਤੋਂ ਤੇ ਹੁਣ ਤੱਕ ਬੜਾ ਸਕਸੈਸਫੁਲ ਅੰਮ੍ਰਿਤਸਰ ਤੇ ਤਰਨਤਾਰਨ ਦੇ ਵਿਚਕਾਲੇ ਜਿਹੜਾ ਹੈ ਉਹ ਚੱਲ ਰਿਹਾ। ਪਰ ਆਪਾਂ ਗੱਲਬਾਤ ਕਰਾਂਗੇ, ਸਾਡੇ ਨਾਲ ਅਮਨ ਵੀਰ ਨੇ ਜਿਹੜਾ ਨੇ ਇਹ ਸ਼ੁਰੂ ਕੀਤਾ ਸੀਗਾ ਕੰਮ, ਔਰ ਇਹਨਾਂ ਤੋਂ ਪੁੱਛਦੇ ਹਾਂ ਕਿ ਇਹ ਕਿਸ ਤਰੀਕੇ ਨਾਲ ਮਨ ਦੇ ਵਿੱਚ ਖਿਆਲ ਆਇਆ ਤੇ ਜਦੋਂ ਅੱਜ ਦਾ ਜਿਹੜਾ ਜ਼ਮਾਨਾ ਹੈ, ਯੁੱਗ ਹੈ, ਆਪਣਾ ਮਤਲਬੀ ਹੁੰਦਾ ਜਾ ਰਿਹਾ ਹੈ, ਉੱਥੇ ਇਹਨਾਂ ਨੇ ਲੋਕਾਂ ਦੀ ਭਲਾਈ ਦੇ ਵਾਸਤੇ ਕਿਵੇਂ ਸ਼ੁਰੂਆਤ ਕੀਤੀ। ਭਾਜੀ, ਕੀ ਹਾਲ ਹੈ ਜੀ?
ਹਾਂਜੀ, ਬਹੁਤ ਵਧੀਆ, thank you for coming ਜੀ।
ਇਹ ਭਾਜੀ, ਜਿਸ ਤਰੀਕੇ ਨਾਲ ਅਸੀਂ ਦੇਖਿਆ ਹੈ, ਤੁਹਾਡੇ ਕੋਲ ਸਾਰੇ ਇੰਸਟਰੂਮੈਂਟ ਦੇਖਿਆ, ਨਜ਼ਰ ਮਾਰੀ ਹੈ ਸਾਰੇ ਬੰਨੇ, ਕਾਫੀ ਲੰਮਾ ਚੌਮਾ ਜਿਹੜਾ ਹੈ, ਲਾਮਝਾਮ ਜਿਹੜਾ ਹੈ, ਇਹ ਲੋਕਾਂ ਦੀ ਜ਼ਿੰਦਗੀ ਸੇਵ ਕਰਨ ਵਾਸਤੇ ਹੈ। ਇਹ ਕਿਸ ਤਰੀਕੇ ਨਾਲ ਮਨ ਦੇ ਵਿੱਚ ਖਿਆਲ ਆਇਆ ਸੀ?
ਹਾਂਜੀ, ਇਹ ਉਪਰਾਲਾ ਸਾਰਾ ਮੈਂ ਸਟਾਰਟ ਕੀਤਾ ਸੀ ਕੋਈ ਪਰਸਨਲ ਟ੍ਰੈਜਡੀ ਤੋਂ ਕਿ ਮੇਰਾ ਬ੍ਰਦਰ ਦੀ ਡੈਥ ਹੋ ਗਈ ਸੀ ਇੱਕ ਰੋਡ ਐਕਸੀਡੈਂਟ ਦੌਰਾਨ, ਤੇ ਅਸੀਂ ਚਾਹੁੰਦੇ ਹਾਂ ਕਿ ਇੱਦਾਂ ਦੀਆਂ ਸਰਵਿਸ ਮੈਂ ਲੈ ਕੇ ਆਵਾਂ, ਕੁਛ ਨਾ ਕੁਛ ਆਪਾਂ ਸੁਸਾਇਟੀ ਲਈ ਕਰ ਸਕੀਏ ਕਿ ਆਪਾਂ ਸਾਰੇ ਜਾਣੇ ਬੈਨੀਫਿਟ ਕਰ ਸਕੀਏ। ਤੇ ਇੱਦਾਂ ਮੈਂ ਲੈ ਕੇ ਆਇਆ ਵਾਂ, ਇੱਕ ਸਰਵਿਸ ਲੈ ਕੇ ਆਇਆ, ਐਮਰਜੈਂਸੀ ਰੈਸਕਿਊ ਸਰਵਿਸ, ਜਿਹੜੀ ਇੱਕ ਹਿਸਾਬ ਦੀ ਸੁਸਾਇਟੀ ਵੱਲੋਂ ਕੰਮ ਕਰਦੀ ਆ ਤੇ ਲੋਕਾਂ ਲਈ ਭਲਾਈ ਲਈ ਕੰਮ ਕਰਦੀ ਆ। ਤੇ ਉਹ ਕੋਈ ਗਵਰਨਮੈਂਟ ਏਜੰਸੀ ਨਹੀਂ ਹੈਗੀ ਕਿ ਜਿੱਥੇ ਇੱਕ ਵਿਕਟਮ ਨੂੰ ਜਦੋਂ ਐਕਸੀਡੈਂਟ ਹੋ ਜਾਂਦਾ ਵਾ, ਉਹਦੇ ਨਾਲ ਕੋਈ ਖਲੋਣ ਵਾਲਾ ਕੋਈ ਬੰਦਾ ਨਹੀਂ ਹੁੰਦਾ, ਨਾਲੇ ਸਪੈਸ਼ਲੀ ਕੋਈ ਟੂਲ ਹੋਵੇ ਕੋਈ ਇੱਦਾਂ ਦਾ ਕਿ ਉਹਨੂੰ ਬਚਾ ਸਕਿਆ ਜਾਵੇ ਇੱਕ ਗੱਡੀ ਦੇ ਵਿੱਚੋਂ ਜੇ ਉਹ ਫਸਿਆ ਵਾ ਜਾਂ ਕੁਛ ਆ। ਤੇ ਅਸੀਂ ਇੱਕ ਹਿਸਾਬ ਦਾ ਇੱਕ ਰੈਸਕਿਊ ਸਰਵਿਸ ਲੈ ਕੇ ਆਂਦੇ ਕਿ ਜਿਹੜਾ ਵਿਕਟਮ ਦੇ ਨਾਲ ਖਲੋਊਗਾ। ਜਿੱਦਾਂ ਮੇਰਾ ਬ੍ਰਦਰ ਸੀਗਾ, ਉਹਦੇ ਨਾਲ ਕੋਈ ਖਲੋਤਾ ਨਹੀਂ ਸੀਗਾ। ਜੇ ਖਲੋਤੇ ਦੇ ਵਿੱਚ ਕੋਈ ਖਲੋਂਦਾ ਹੁੰਦਾ ਕਿ ਮਿੰਟਾਂ ਤੇ ਸਕਿੰਟਾਂ ਦੀ ਜਿਹੜੀ ਗੇਮ ਆ, ਉਹ ਮੇਰਾ ਬ੍ਰਦਰ ਨਹੀਂ ਬਚ ਸਕਿਆ ਤੇ ਉਹਦੀ ਡੈਥ ਹੋ ਗਈ। ਅਸੀਂ ਚਾਹੁੰਦੇ ਕਿ ਇੱਦਾਂ ਦੇ ਲੋਕ ਭਰਾ ਹੋਰ ਵੀ ਬਹੁਤ ਹੈਗੇ ਜਿਨ੍ਹਾਂ ਨੂੰ ਹੈਲਪ ਦੀ ਲੋੜ ਆ, ਤੇ ਲਾਈਫ ਲਾਈਨ ਰੈਸਕਿਊ ਉਹਨਾਂ ਦੇ ਨਾਲ ਖਲੋਊਗੀ ਜਦੋਂ ਉਹਨਾਂ ਦਾ ਐਕਸੀਡੈਂਟ ਹੋ ਜਾਊਗਾ।
ਜੀ, ਜਿਸ ਤਰੀਕੇ ਨਾਲ ਇਹ ਗੱਡੀਆਂ ਨੇ, ਇਹਦੇ ਵਿੱਚ ਇੰਸਟਰੂਮੈਂਟ ਨੇ, ਕਾਫੀ ਮਹਿੰਗੇ ਮਹਿੰਗੇ ਇੰਸਟਰੂਮੈਂਟ ਨੇ ਔਰ ਕਈ ਚੀਜ਼ਾਂ ਇਹੋ ਜਿਹੀਆਂ ਦੇਖ ਰਹੇ ਹਾਂ ਅਸੀਂ ਕਿ ਜਿਹੜੀਆਂ ਸਾਡੇ ਨੌਲੇਜ ਤੋਂ ਵੱਧ ਸੀਗੀਆਂ ਕਿ ਇੱਥੇ ਸ਼ਾਇਦ ਐਮਰਜੈਂਸੀ ਹਾਲਾਤਾਂ ਦੇ ਵਿੱਚ ਉਹ ਮਿਲ ਹੀ ਨਹੀਂ ਸਕਦੀਆਂ, ਸਰਕਾਰ ਕੋਲੋਂ ਵੀ ਨਹੀਂ ਤੇ ਕਿਸੇ ਪ੍ਰਾਈਵੇਟ ਏਜੰਸੀ ਦੇ ਕੋਲ ਵੀ। ਅਜਿਹੀਆਂ ਜਿਹੜੀਆਂ ਸੁਵਿਧਾਵਾਂ ਨੇ, ਇਹ ਕਿਸ ਤਰੀਕੇ ਨਾਲ ਕਿੱਥੋਂ ਕਿੱਥੋਂ ਅਰੇਂਜ ਕੀਤੀਆਂ ਗਈਆਂ?
ਹਾਂਜੀ, ਮੈਨੂੰ ਰਹਿੰਦੇ ਬਾਹਰ ਅਮਰੀਕਾ ਰਹਿੰਦੇ ਆਲਮੋਸਟ 25 ਇਅਰਸ ਹੋ ਗਏ ਆ ਜੀ, ਤੇ ਉੱਥੋਂ ਜੋ ਮੈਂ ਸਿੱਖਿਆ ਵਾ, ਮੈਂ ਸੋਚਿਆ ਹੈਗਾ ਕਿ ਉੱਥੇ ਕਿੱਦਾਂ ਦੀਆਂ ਵਧੀਆ ਸੇਵਾਵਾਂ ਮਿਲਦੀਆਂ ਪਈਆਂ ਵਾ, ਜਿੱਥੇ ਐਮਰਜੈਂਸੀ ਸੇਵਾ ਜਦੋਂ ਕਿਸੇ ਦਾ ਐਕਸੀਡੈਂਟ ਹੋ ਜਾਏ, ਉਹ ਆਪਣੀ ਜਾਨ ਲਾ ਦਿੰਦੇ ਤੁਹਾਨੂੰ ਬਚਾਉਣ ਲਈ। ਜਿਹੜੀਆਂ ਇੱਥੋਂ ਦੀਆਂ ਸੇਵਾਵਾਂ ਮੈਂ ਵੇਖੀਆਂ ਕਿ ਐਂਬੂਲੈਂਸਾਂ ਨਹੀਂ ਪਹੁੰਚਦੀਆਂ, ਪੁਲਿਸ ਨਹੀਂ ਪਹੁੰਚਦੀ, ਇੱਦਾਂ ਦੀ ਸੇਵਾ ਮੈਂ ਬਾਹਰੋਂ ਵੇਖ ਕੇ ਉੱਥੋਂ ਮੈਂ ਟੂਲਸ ਲੈ ਕੇ ਆਇਆ ਵਾਂ ਕਿ ਜਿਹਦਾ ਨਾਂ ਹੈਗਾ ਜਾਜ਼ ਆਫ ਲਾਈਫ, ਜਿਹੜੇ ਇੱਕ ਵਿਕਟਮ ਨੂੰ ਜਦੋਂ ਗੱਡੀ ਦੇ ਵਿੱਚ ਫਸਿਆ ਵਾ, ਉਹਨੂੰ ਬਾਹਰ ਕੱਢ ਸਕਦੇ ਆ। ਉਹਦੇ ਵਿੱਚ ਕਟਿੰਗ ਹੁੰਦੀ ਪਈ ਆ, ਉਹਦੇ ਵਿੱਚ ਲਿਫਟਿੰਗ ਹੁੰਦੀ ਪਈ ਆ, ਸਪਰੈਡਿੰਗ ਹੁੰਦੀ ਪਈ ਆ, ਤੇ ਇੱਦਾਂ ਦੀਆਂ ਆਪਾਂ ਚੀਜ਼ਾਂ ਲੈ ਕੇ ਆਏ ਕਿ ਜਿਹੜੀਆਂ ਇਸ ਟਾਈਮ 'ਤੇ ਮਾਡਰਨ ਅਮਰੀਕਾ ਦੇ ਵਿੱਚ ਯੂਜ਼ ਹੋ ਰਹੀਆਂ, ਕਿ ਉੱਦਾਂ ਦੀਆਂ ਫੈਸਿਲਿਟੀਆਂ ਆਪਾਂ ਇੱਥੇ ਵੀ ਪ੍ਰੋਵਾਈਡ ਕਰ ਸਕੀਏ ਪੰਜਾਬ ਦੇ ਵਿੱਚ।
ਅਮਨ ਜੀ, ਨਾਲ ਨਾਲ ਦਿਖਾਉਣੀਆਂ ਚਾਹਾਂਗੇ ਅਸੀਂ ਕਿਹੜੀ ਕਿਹੜੀ ਚੀਜ਼ ਤੁਸੀਂ ਲੈ ਕੇ ਆਏ ਹੋ, ਕਿਉਂਕਿ ਜ਼ਰੂਰਤਾਂ ਵੇਲੇ ਜਿਹੜੀਆਂ ਨੇ ਚੀਜ਼ਾਂ ਬਹੁਤ ਘੱਟ ਮਿਲਦੀਆਂ ਨੇ। ਬੜਾ ਕੁਝ ਦੇਖਿਆ ਅਸੀਂ ਲਾਈਫ ਦੇ ਵਿੱਚ, ਕਈ ਵਾਰੀ ਅਜਿਹੀਆਂ ਚੀਜ਼ਾਂ ਵੀ ਟਾਈਮ ਆਉਂਦਾ ਹੈ ਕਿ ਬਹੁਤ ਕੁਝ ਹੋਣ ਦੇ ਬਾਵਜੂਦ ਵੀ ਅਸੀਂ ਮੌਕੇ ਤੇ ਪਹੁੰਚ ਨਹੀਂ ਪਾਉਂਦੇ ਜਾਂ ਇਹ ਅਜਿਹੀਆਂ ਸਾਨੂੰ ਮਿਲ ਨਹੀਂ ਪਾਉਂਦੀਆਂ ਕਿ ਗੱਡੀ ਬਹੁਤ ਫਿਸ ਗਈ ਹੈ, ਵਿੱਚ ਕੁਝ ਕੱਢਣਾ ਔਖਾ ਹੋ ਗਿਆ ਜਾਂ ਡੂੰਘਾਈ ਦੇ ਵਿੱਚ ਚਲ ਗਈ, ਉਹਨੂੰ ਉੱਪਰ ਲਿਆਉਣਾ ਔਖਾ ਹੋ ਗਿਆ। ਇਹ ਕੀ ਕੀ ਸਾਡੇ ਕੋਲ ਹੈਗਾ?
ਇਸ ਟਾਈਮ ਤੁਸੀਂ ਵੇਖ ਸਕਦੇ ਕਿ ਅਸੀਂ ਇਹ ਮੇਰੀ ਪਹਿਲੀ ਗੱਡੀ ਸੀ ਜਿਹੜੀ ਮੈਂ ਡਿਜ਼ਾਈਨ ਕੀਤੀ ਸੀਗੀ। ਮੈਂ ਸੋਚਿਆ ਕਿ ਇੱਕ ਗੱਡੀ ਨਾਲ ਆਪਾਂ ਚਲਾਵਾਂਗੇ ਕੰਮ। ਇਸ ਗੱਡੀ ਦੇ ਵਿੱਚ ਹੀ ਕਾਫੀ ਕੁਝ ਫਿੱਟ ਕੀਤਾ। ਤੁਸੀਂ ਵੇਖ ਸਕਦੇ ਸੰਗਲ ਹੈਗੇ ਆ ਤੇ ਇਹਦੇ ਵਿੱਚ ਬੈਲਟਸ ਹੈਗੀਆਂ ਵਾ, ਰੋਪਸ ਹੈਗੇ ਆ, ਇਨ ਕੇਸ ਆਪਾਂ ਨੂੰ ਰੈਸਕਿਊ ਕਰਨਾ ਪਵੇ ਪਾਣੀ ਦੇ ਲਾਗੇ। ਉੱਦਾਂ ਦੀਆਂ ਚੀਜ਼ਾਂ ਹੀ ਲੈ ਕੇ ਆਂਦੀਆਂ ਤੇ ਤੁਹਾਨੂੰ ਵਿਖਾਵਾਂਗੇ। ਟੋਚਨ ਪਾਉਣ ਨੂੰ ਜਗ੍ਹਾ ਹੈਗੀ ਆ, ਜੇ ਕੋਈ ਚੀਜ਼ਾਂ ਸਾਨੂੰ ਕੱਟਣੀਆਂ ਪੈਣੀਆਂ, ਸਾਡੇ ਕੋਲ ਕਟਰਸ ਹੈਗੇ ਆ, ਬੋਲਟ ਕਟਰਸ ਹੈਗੇ ਆ। ਤੇ ਇਹਦੇ 'ਚ ਤਾਂ ਮੈਂ ਹੋਰ ਵੀ ਵਿਖਾਊਂਗਾ ਕਿ ਕਿਹੜੀ ਕਿਹੜੀ ਚੀਜ਼ਾਂ ਆਪਾਂ ਇਹ ਵੈਨ 'ਚ ਫਿੱਟ ਕੀਤੀਆਂ ਵਾ। ਤੇ ਜਿਹੜਾ ਮੈਂ ਤੁਹਾਨੂੰ ਪਹਿਲਾਂ ਟੂਲ ਕਿਹਾ ਸੀਗਾ।
ਹਾਂ, ਬਹੁਤ ਆਧੁਨਿਕ, ਤੇ ਕਿਹੜਾ ਨਾਮ ਲੈ ਰਹੇ ਸੀਗੇ ਤੁਸੀਂ, ਉਹ ਦੱਸੋ ਕਿਹੜਾ ਸੀ?
ਹਾਂਜੀ, ਜਾਜ਼ ਆਫ ਲਾਈਫ। ਇਹ ਜਿਹੜਾ ਫਰਸਟ ਟੂਲ ਹੈਗਾ ਅਮਰੀਕਾ 'ਚ ਯੂਜ਼ ਹੋਇਆ ਹੈਗਾ ਜਾਜ਼ ਆਫ ਲਾਈਫ। ਇਹ ਸਪੈਸ਼ਲੀ ਯੂਜ਼ ਹੋਇਆ ਹੈਗਾ ਜਦੋਂ ਗੱਡੀਆਂ, ਰੇਸਿੰਗ ਗੱਡੀਆਂ ਦੇ ਵਿੱਚ ਡਰਾਈਵਰ ਇੱਕ ਦੂਜੇ ਵਿੱਚ ਵੱਜਦੇ ਸੀਗੇ, ਤੇ ਉਹਦੇ ਟਾਈਮ ਦੇ ਵਿੱਚ ਇਹਨਾਂ ਨੇ ਡਿਵੈਲਪ ਕੀਤਾ ਹੈਗਾ ਕਿ ਉਹਨਾਂ ਦੀ ਜਾਨ ਬਚਾਈ ਜਾ ਸਕੇ। ਤੇ ਇੱਦਾਂ ਦੀ ਇਹ ਜਿਹੜਾ ਟੂਲ ਹੈਗਾ ਸਾਰੇ ਸੁਸਾਇਟੀ ਨੂੰ ਦੇ ਦਿੱਤਾ ਗਿਆ ਕਿ ਤੁਸੀਂ ਕਿੰਨੀਆਂ ਜਿੰਨੀਆਂ ਮਰਜ਼ੀ ਜਾਨਾਂ ਬਚਾਓ, ਐਂਡਲੈਸ।
ਅੱਛਾ, ਇਹ ਇੰਡੀਆ ਚੋਂ ਹੀ ਤੁਸੀਂ ਅਵੇਲੇਬਲ ਹੈਗੀਆਂ ਜਾਂ ਇਹ ਸਿਰਫ ਹੁਣ ਅਮਰੀਕਾ ਚੋਂ ਹੀ ਤੁਸੀਂ ਲੈ ਕੇ ਆਏ ਹੋ?
ਇਹ ਫਿਲਹਾਲ ਤੇ ਮੈਂ ਬਹੁਤ ਜ਼ਿਆਦਾ ਰਿਸਰਚ ਕੀਤਾ ਹੈਗਾ ਕਿ ਇੱਥੇ ਇੱਦਾਂ ਨਹੀਂ ਸਰ, ਇੱਦਾਂ ਦੇ ਟੂਲਸ ਨਹੀਂ ਅਵੇਲੇਬਲ ਹੈਗੇ। ਇਹ ਇੰਪੋਰਟ ਕੀਤੇ ਗਏ ਅਮਰੀਕਾ ਤੋਂ।
ਹੋਰ ਕੀ ਕੀ ਹੈ ਜੀ, ਸਭ ਸਭ ਦੇਖਣਾ ਚਾਹਾਂਗੇ, ਕਿਉਂਕਿ ਜਿਸ ਤਰੀਕੇ ਦੀ ਤੁਹਾਡੀ ਸਰਵਿਸ ਦੇਖੀ ਆ, ਸੁਣੀ ਆ, ਉਹਦੇ ਵਿੱਚ ਤੁਹਾਡੇ ਕੋਲ ਟੂਲਸ ਦੀ ਬੜੀ ਜਿਹੜੀ ਅਹਿਮੀਅਤ ਦਿਖਾਈ ਹੈ। ਟੂਲਸ ਬਹੁਤ ਨੇ ਤੁਹਾਡੇ ਕੋਲ, ਕਿਉਂਕਿ ਟੂਲਸ ਜਿਹੜੇ ਇੰਨੇ ਜਿਹੜੇ ਆ ਜਮ੍ਹਾਂ ਕਰਨ ਦਾ ਕੀ ਮੈਟਰ ਰਹਿ ਜਾਂਦਾ, ਕਿਉਂਕਿ ਜਦੋਂ ਮਦਦ ਕਰਨੀ ਹੋਵੇ?
ਹਾਂਜੀ, ਤੁਸੀਂ ਵੇਖ ਸਕਦੇ ਕਿ ਸਾਡੇ ਕੋਲ ਹਰ ਟਾਈਪ ਦੇ ਟੂਲ ਪਏ ਨੇ ਗੱਡੀ ਦੇ ਵਿੱਚ। ਤੁਹਾਨੂੰ ਪਤਾ ਨਹੀਂ ਕਿ ਕਿਹੜਾ ਟੂਲ ਤੁਹਾਨੂੰ ਕਦੋਂ ਲੋੜ ਪੈ ਜੇ। ਤੇ ਅਸੀਂ ਸੇਮ ਹੀ ਚੀਜ਼ ਐਕਸੀਡੈਂਟ ਦੇ ਵਿੱਚ ਅਸੀਂ ਸੋਚਿਆ ਵਾ ਕਿ ਇੱਕ ਹੈਗੀ ਹੈ if and van, ਕਿ ਜੇ ਤੁਹਾਨੂੰ ਲੋੜ ਆ ਤੇ ਤੁਸੀਂ ਟੂਲ ਰੱਖੋ। ਇਹ ਮਤਲਬ ਹੀ ਨਹੀਂ ਕਿ ਕਦੋਂ ਟਾਈਮ ਆਉਣਾ ਕਿ ਜਾਂ ਨਹੀਂ ਆਉਣਾ, ਆਪਣੇ ਕੋਲ ਟੂਲ ਅਵੇਲੇਬਲ ਹੋਣਾ ਚਾਹੀਦਾ ਵਾ ਹਰ ਆਪਰੇਸ਼ਨ ਲਈ।
ਕਿਸ ਤਰੀਕੇ ਨਾਲ ਕੰਟੈਕਟ ਕਰਦੇ ਹੋ, ਕਿਸ ਤਰੀਕੇ ਨਾਲ ਤੁਹਾਨੂੰ ਪਤਾ ਲੱਗਦਾ ਹੈ ਕਿ ਔਰ ਕਿਹੜਾ ਏਰੀਆ ਜਿਹੜਾ ਹੈ ਤੁਸੀਂ ਸਰਵਿਸ ਦੇ ਰਹੇ ਹੋ?
ਹਾਂਜੀ, ਇਸ ਟਾਈਮ ਤੇ ਅਸੀਂ ਆਲਮੋਸਟ 40 ਕਿਲੋਮੀਟਰ ਦੇ ਰਹੇ ਹੈਗੇ ਆ। ਤਰਨ ਤਾਰਨ ਤੋਂ ਹੀ ਸਾਡਾ ਹੋਮ ਬੇਸ ਹੈਗਾ ਵਾ, ਜਿਹਦੇ ਵਿੱਚ ਅੰਮ੍ਰਿਤਸਰ ਆ ਜਾਂਦਾ, ਹਰੀਕੇ, ਬਿਆਸ, ਇਹ ਜਿਹੜੇ ਏਰੀਆ ਦੇ ਵਿੱਚ ਅਸੀਂ ਟੋਟਲੀ ਕਵਰੇਜ ਦੇ ਰਹੇ ਹਾਂ। ਕਿਤੇ ਵੀ ਐਕਸੀਡੈਂਟ ਹੁੰਦਾ ਵਾ, ਸਾਨੂੰ ਜ਼ਰੂਰ ਕਾਲ ਆਉਂਦੀ ਆ ਤੇ ਅਸੀਂ ਉਹ ਜਿਹੜਾ ਹੈਗਾ ਐਕਸੀਡੈਂਟ ਜਾ ਕੇ ਹੀ ਪੂਰਾ ਮੈਨੇਜ ਕਰਦੇ ਹਾਂ। ਮੈਨੇਜ ਮਤਲਬ ਕਿ ਅਸੀਂ ਪੁਲਿਸ ਵਾਲਿਆਂ ਨੂੰ ਵੀ ਸੱਦਦੇ ਹਾਂ, ਅਸੀਂ ਐਂਬੂਲੈਂਸ ਵਾਲਿਆਂ ਨੂੰ ਵੀ ਸੱਦਦੇ ਹਾਂ, ਸਾਡੀਆਂ ਆਪਣੀਆਂ ਗੱਡੀਆਂ ਵੀ ਉੱਥੇ ਅਵੇਲੇਬਲ ਹੈਗੀਆਂ ਵਾ। ਜੇ ਕਿਤੇ ਕੋਈ ਇੱਦਾਂ ਦੀ ਸੇਵਾ ਨਾ ਪਹੁੰਚੇ, ਸਾਡੀਆਂ ਗੱਡੀਆਂ ਚੁੱਕ ਕੇ ਮਰੀਜ਼ਾਂ ਨੂੰ ਹੋਸਪਿਟਲ 'ਚ ਪਹੁੰਚਾਵਣਗੀਆਂ। ਪਹਿਲਾਂ ਤਾਂ ਉਹਨਾਂ ਨੂੰ ਗੱਡੀ 'ਚੋਂ ਬਾਹਰ ਕੱਢਣਗੀਆਂ, ਜੋ ਵੀ ਜਿਹੜੇ ਟੂਲਸ ਸਾਡੇ ਯੂਜ਼ ਕਰਕੇ ਤੁਸੀਂ ਵੇਖ ਸਕਦੇ ਹੋ, ਹੋਰ ਵੀ ਸਾਡੇ ਕੋਲ ਇੱਦਾਂ ਦੇ ਬਹੁਤ ਟੂਲਸ ਆ ਜਿਹਨਾਂ ਦੇ ਆਪਾਂ ਬਾਰੇ ਗੱਲਾਂ ਬਾਤਾਂ ਕਰਾਂਗੇ ਹੁਣ।
ਮਹਿੰਗੀਆਂ ਚੀਜ਼ਾਂ ਨੇ ਤੇ ਮੇਰੇ ਖਿਆਲ ਨਾਲ ਜਦੋਂ ਕਿਸੇ ਨੂੰ ਬਚਾਉਣ ਜਾਂਦੇ ਹੋਵੋਗੇ ਤੇ ਖਰਚਾ ਵੀ ਮਹਿੰਗਾ ਲੈਂਦੇ ਹੋਵੋਗੇ, ਪੈਸੇ ਵੀ ਜ਼ਿਆਦਾ ਲੈਂਦੇ ਹੋਵੋਗੇ ਲੋਕਾਂ ਨੂੰ।
ਨਹੀਂ, ਇਸ ਟਾਈਮ 'ਤੇ ਮੇਰਾ ਪਰਸਨਲ ਉਪਰਾਲਾ ਹੈਗਾ। ਮੈਂ ਸੋਚਦਾ ਵਾਂ ਕਿ ਇੱਦਾਂ ਦੀਆਂ ਸੇਵਾ ਆਪਣੇ ਕੋਲ ਹੋਣੀਆਂ ਚਾਹੀਦੀਆਂ ਵਾ। ਇਹ ਤੇ ਚੀਜ਼ਾਂ ਨੋਰਮਲ ਹੈਗੀਆਂ। ਬਾਹਰ ਅਮਰੀਕਾ ਦੇ ਵਿੱਚ ਜਿਹੜੇ ਵੀ ਲੋਕੀ ਅਬਰੋਡ ਰਹਿੰਦੇ ਆ, ਉਹ ਕਾਲ ਕਰਨ ਤੇ ਉਸੇ ਵੇਲੇ ਗੱਡੀਆਂ ਆ ਜਾਂਦੀਆਂ ਵਾ, ਉਹਨਾਂ 'ਚ ਟੂਲ ਆ ਭਰੇ ਪਏ ਆ। ਇੱਥੇ ਆਪਾਂ ਨੂੰ ਇਹ ਜਿਹੜੀਆਂ ਸੇਵਾਵਾਂ ਇੱਦਾਂ ਦੀਆਂ ਪੰਜਾਬ ਦੇ ਵਿੱਚ ਆਪਾਂ ਗਰੋ ਕਰੀਏ ਕਿ ਇਹ ਮੁਫਤ ਸੇਵਾ ਹੈਗੀਆਂ ਵਾ, ਕਿਉਂਕਿ ਇਹ ਐਮਰਜੈਂਸੀ ਲੋੜ ਹੈਗੀ। ਹੁਣ ਮੈਨੂੰ ਨਹੀਂ ਪਤਾ ਕਿ ਮੇਰਾ ਐਕਸੀਡੈਂਟ ਅੱਜ ਸ਼ਾਮ ਨੂੰ ਹੋਣਾ ਜਾਂ ਰਾਤ ਨੂੰ ਹੋਣਾ ਵਾ। ਇਹਦੇ ਵਿੱਚ ਹੁਣ ਇਹ ਨਹੀਂ ਕਿ ਕਿਹਦਾ ਇਹਦਾ ਮੁਆਵਜ਼ਾ ਕੌਣ ਦੇਵੇ। ਇਹ ਫ੍ਰੀ ਸੇਵਾ ਹੈਗੀ ਆ। ਐਜ਼ ਲੌਂਗ ਐਜ਼ ਤੁਸੀਂ ਐਕਸੀਡੈਂਟ ਦੇ ਵਿੱਚ ਹੈਗੇ, ਤੁਹਾਨੂੰ ਹੈਲਪ ਦੀ ਲੋੜ ਹੈ, ਅਸੀਂ ਤੁਹਾਡੇ ਨਾਲ ਖਲੋਤੇ ਹਾਂ।
ਇਸ ਕੰਮ ਸਰਕਾਰਾਂ ਦੇ ਹੁੰਦੇ ਆ, ਨੌਜਵਾਨਾਂ ਨੂੰ ਕਰਨੇ ਪੈ ਰਹੇ ਨੇ, ਉਹ ਵੀ ਉੱਥੇ ਜਿੱਥੋਂ ਇੱਕ ਵਾਰੀ ਆਪਾਂ ਦੇਸ਼ ਛੱਡ ਕੇ ਜਾ ਕੇ ਆਪਾਂ ਦੂਸਰੇ ਦੇਸ਼ ਦੇ ਵਿੱਚ ਕੰਮ ਕਰ ਰਹੇ ਹਾਂ, ਉੱਥੇ ਸਾਰਾ ਕੁਝ ਉੱਥੋਂ ਕਮਾ ਰਹੇ ਹਾਂ ਤੇ ਇੰਡੀਆ ਜਾ ਕੇ ਤੁਸੀਂ ਕੰਮ ਕਰ ਰਹੇ ਹੋ, ਕਿਉਂਕਿ ਜਿਹੜਾ ਇੱਕ ਵਾਰੀ ਇੰਡੀਆ ਨੂੰ ਛੱਡ ਜਾਂਦਾ ਤਾਂ ਭੁੱਲ ਜਾਂਦਾ। ਤੁਹਾਨੂੰ ਕਿੱਦਾਂ ਯਾਦ ਰਿਹਾ?
ਮੈਨੂੰ ਇੰਡੀਆ ਕਾਫੀ ਮੈਨੂੰ ਜਿੰਨੀ ਮੇਰੀ ਡਿਵੈਲਪਮੈਂਟ ਹੋਈ over 27 years in America, ਮੈਂ ਕੁਛ ਡਿਫਰੈਂਟ ਪਰਸਨ ਬਣਿਆ। ਮੈਂ ਸੋਚਿਆ ਕਿ ਕੋਈ ਨਾ ਕੋਈ ਵੈਲਿਊ ਆਪਾਂ ਬੈਕ ਹੋਮ ਵੀ ਲਾਈਏ। ਜਿਹੜੀਆਂ ਸੇਵਾ ਆਪਾਂ ਨੂੰ ਇੱਥੇ ਮਿਲਦੀਆਂ ਪਈਆਂ ਅਮਰੀਕਾ ਦੇ ਵਿੱਚ, ਅਸੀਂ ਇੰਜੋਏ ਕਰਦੇ ਪਏ ਹਾਂ, ਆਪਾਂ ਪਿੱਛੇ ਵੀ ਦਈਏ। ਤੇ ਮੈਂ ਆਪਣਾ ਟਾਈਮ ਕੱਢ ਕੇ ਮੈਂ ਕਾਫੀ ਚਿਰ, ਆਲਮੋਸਟ ਮੈਨੂੰ 3 ਕੁ ਸਾਲ ਲੱਗ ਗਏ ਪ੍ਰੋਜੈਕਟ 'ਤੇ ਕੰਮ ਕਰਦੇ ਨੂੰ। ਹੌਲੀ ਹੌਲੀ ਨੂੰ ਮੈਂ ਵਧਾਇਆ, ਮੈਂ ਸਿੱਖਿਆ, ਬਹੁਤ ਕੁਛ ਕੀਤਾ ਓਵਰ ਦਾ ਟਾਈਮ। ਤੇ ਇਹ ਮੈਨੂੰ ਬਸ ਇਹੀ ਸਿੱਖਿਆ ਵਾ ਕਿ ਇਹ ਜਿਹੜੀ ਸਰਵਿਸ ਦੀ ਲੋੜ ਹੈ, ਬਹੁਤ ਜ਼ਿਆਦਾ ਪੰਜਾਬ 'ਚ ਲੋੜ ਹੈਗੀ ਆ, ਬਹੁਤ ਜ਼ਿਆਦਾ। ਤੁਸੀਂ ਵੇਖੋਗੇ ਸਵੇਰੇ ਸਵੇਰ ਨਿਊਜ਼ ਚੈਨਲ, ਪੰਜ ਮਰ ਗਏ, ਛੇ ਮਰ ਗਏ ਜੀ, 10 ਮਰ ਗਏ ਜੀ, ਬੱਸ ਉਲਟ ਗਈ ਜੀ, ਆ ਜੀ। ਉਹਨਾਂ ਦੇ ਵਿੱਚੋਂ ਜੇ ਇੱਦਾਂ ਦੀਆਂ ਸੇਵਾ ਆਪਾਂ ਐਮਰਜੈਂਸੀ ਸੇਵਾ ਲੈ ਕੇ ਆਵਾਂਗੇ, ਸ਼ਾਇਦ ਆਪਾਂ ਇੱਕ ਦੋ ਜਾਨਾਂ ਬਚਾ ਸਕੀਏ। ਜੇ ਆਪਣੇ ਕੋਲ ਇੱਦਾਂ ਦੀਆਂ ਸੇਵਾ ਹੀ ਨਹੀਂ ਹੈਗੀਆਂ, ਟੂਲਸ ਨਹੀਂ ਹੈਗੇ, ਆਪਾਂ ਕੁਛ ਨਹੀਂ ਕਰ ਸਕਦੇ। ਆਪਾਂ ਵੇਖ ਸਕਦੇ ਹਾਂ ਜੋ ਹੋ ਰਿਹਾ ਵਾ, ਸਵੇਰ ਦੀ ਨਿਊਜ਼ ਪੜ੍ਹੋਗੇ ਤੇ ਵੇਖੋਗੇ ਕਿ ਹੋਰ ਮਰੇ ਆ।
ਕਿੰਨੀਆਂ ਕੁ ਗੱਡੀਆਂ ਨੇ ਤੇ ਕਿੰਨਾ ਕੁ ਸਟਾਫ ਤੁਹਾਡੇ ਕੋਲ ਜਿਹੜਾ ਤੁਸੀਂ ਮੈਨੇਜ ਕਰ ਰਹੇ ਹੋ?
ਹਾਂਜੀ, ਇਸ ਟਾਈਮ ਤੇ ਸਾਡੇ ਕੋਲ 8 ਗੱਡੀਆਂ ਹੈਗੀਆਂ ਵਾ, JCB, recovery vans, rescue vans, ambulances। ਸਾਡੇ ਕੋਲ ਵੱਡੇ ਟਰੱਕ ਵੀ ਹੈਗੇ, ਤੁਸੀਂ ਵੇਖ ਸਕਦੇ ਮੇਰੇ ਪਿੱਛੇ ਟਰਾਲਾ ਵੀ ਹੈਗਾ ਲੱਗਾ ਆ। ਇਹ ਜਿਹੜੀਆਂ ਸੇਵਾਵਾਂ ਅਸੀਂ ਫ੍ਰੀ ਦੇ ਰਹੇ ਹਾਂ ਤੇ ਅਸੀਂ ਸੋਚਿਆ ਵਾ ਕਿ ਕਿਹੜੀ ਕਿਹੜੀ ਚੀਜ਼ ਚਾਹੀਦੀ ਆ ਤੇ ਉੱਦਾਂ ਹੀ ਅਸੀਂ ਐਡ ਕਰਦੇ ਗਏ ਆ ਗੱਡੀਆਂ।
ਕੀ ਕੀ ਹੈ ਜੀ ਇਹਦੇ ਵਿੱਚ, ਦੱਸ ਦਿਓ ਥੋੜ੍ਹਾ ਜਿਹਾ ਸਾਨੂੰ।
ਹਾਂਜੀ, ਬੇਸਿਕਲੀ ਤੁਸੀਂ ਵੇਖ ਸਕਦੇ ਕਿ ਇਹਦੇ ਉੱਤੇ ਇੱਕ ਵਿੰਚ ਲੱਗਾ ਹੋਇਆ ਉੱਤੇ, ਇਨ ਕੇਸ ਸਾਨੂੰ ਕੋਈ ਪੁੱਲ ਕਰਨੀ ਪੈ ਜੇ ਵਹੀਕਲ ਜਾਂ ਕੁਛ। ਤੇ ਤੁਸੀਂ ਆਲਸੋ ਵੀ ਵੇਖ ਸਕਦੇ ਥੱਲੇ ਵੀਲ ਚੇਅਰ ਵੀ ਰੱਖੀ ਆ ਆਪਾਂ, ਤੇ ਨਾਲ ਇੱਕ ਹਾਈਡ੍ਰੋਲਿਕ ਜਨਰੇਟਰ ਰੱਖਿਆ ਵਾ ਤੇ ਉਹਦੀਆਂ ਹਾਈਡ੍ਰੋਲਿਕ ਜਨਰੇਟਰ ਦੀਆਂ ਪਾਈਪਾਂ ਤੁਸੀਂ ਵੇਖ ਸਕਦੇ ਜੇ ਇੱਥੇ ਲੱਗੀਆਂ ਵਾ। ਨਾਲੇ ਇੱਕ ਕੰਪਰੈਸਰ ਵੀ ਸੈਟਅਪ ਹੈਗਾ ਗਾ। ਨਾਲੇ ਤੁਸੀਂ ਹੋਰ ਵੀ ਚੀਜ਼ਾਂ ਵੇਖ ਸਕਦੇ ਕਿ ਕਿਤੇ ਵਿੰਚਿੰਗ ਕਰਨੀ ਪੈ ਜੇ ਜਾਂ ਕੋਈ ਜਣਾ ਜੇ ਕੋਈ ਬੰਦਾ ਕੋਈ ਥੱਲੇ ਡਿੱਗ ਪਵੇ, ਆਪਾਂ ਉਹਨੂੰ ਚੱਕਣਾ ਪਵੇ, ਆ ਵਿੰਚਿੰਗ ਉਹਦੇ ਲਾ ਕੇ ਤੇ ਆਪਾਂ ਉਹਨੂੰ ਖਿੱਚ ਸਕਦੇ ਹਾਂ। ਨਾਲੇ ਜੇ ਕੋਈ ਗੱਡੀ ਦਾ ਤੁਹਾਡਾ ਟਾਇਰ ਪੈਂਚਰ ਹੋ ਜਾਂਦਾ ਵਾ, ਗੱਡੀ ਫਲੈਟ ਹੋ ਜਾਂਦੀ ਹੈ, ਟਾਇਰਾਂ ਤੇ ਚੁੱਕ ਕੇ ਅਸੀਂ ਸਾਈਡ ਤੇ ਕਰਾਂਗੇ। ਤੇ ਹੋਰ ਵੀ ਤੁਹਾਨੂੰ ਮੈਂ ਟੂਲ ਵਿਖਾਉਣਾ ਆਪਣੇ ਸਾਈਡ ਦੇ ਵਿੱਚ। ਇਹਦੇ ਵਿੱਚ ਤੁਸੀਂ ਵੇਖ ਸਕਦੇ ਕਿ ਸਾਡੇ ਕੋਲ ਇਲੈਕਟ੍ਰਿਕ ਕਟਰਸ, ਇਹਨਾਂ ਨੂੰ ਸਾਜ਼ ਵੀ ਕਹਿੰਦੇ ਆ, ਤੇ ਇਹ ਵੀ ਕਾਫੀ ਕੰਮ ਆਉਂਦੇ ਆ। ਤੇ ਤੁਸੀਂ ਵੇਖ ਸਕਦੇ ਸਾਰਾ ਕੁਝ ਇਲੈਕਟ੍ਰਿਕ ਹੈਗਾ ਵਾ। ਸਾਡੇ ਕੋਲ ਇਲੈਕਟ੍ਰਿਕ ਜਨਰੇਟਰ ਵੀ ਫਿੱਟ ਹੈਗਾ ਗੱਡੀ ਦੇ ਵਿੱਚ ਕਿ ਇਹ ਚੀਜ਼ ਨੂੰ ਪਾਵਰ ਕਰ ਸਕੇ। ਤੁਸੀਂ ਵੇਖ ਸਕਦੇ ਥੋੜ੍ਹੇ ਬਹੁਤੇ ਰੈਸਕਿਊ ਹਾਰਨੈਸਸ, ਥੋੜ੍ਹੇ ਬਹੁਤੇ ਜਿਹੜੇ ਟੂਲ ਆਪਾਂ ਨੂੰ ਜਿਹੜੇ ਚਾਹੀਦੇ ਹੁੰਦੇ ਆ ਗੱਡੀ ਨੂੰ ਟਾਇਰ ਜੇ ਖੋਲ੍ਹਣਾ ਪੈ ਜੇ ਜਾਂ ਕੁਛ ਆਪਾਂ ਨੂੰ ਮੂਮੈਂਟਸ ਦੇ ਵਿੱਚ ਲਾਈਟਸ, ਹਥੌੜੀਆਂ ਇੱਦਾਂ ਦੀਆਂ। ਤੇ ਬਸ ਤੁਸੀਂ ਤੇ ਸਾਡੇ ਕੋਲ ਵੇਖੋ ਫਾਇਰ ਹਾਂਜੀ, ਫਾਇਰ ਬ੍ਰਿਗੇਡ ਲਈ ਸ਼ਾਇਦ ਜੇ ਕੋਈ ਅੱਗ ਲੱਗ ਜਾਂਦੀ ਗੱਡੀ ਨੂੰ, ਅਸੀਂ ਥੋੜ੍ਹੇ ਬਹੁਤੇ ਪ੍ਰਬੰਧ ਅਸੀਂ ਵੀ ਕੀਤੇ ਹੈਗੇ ਆ।
ਅੱਗ ਬੁਝਾਉਣ ਵਾਲੇ, ਫਾਇਰ ਬ੍ਰਿਗੇਡ।
ਤੇ ਤੁਸੀਂ ਵੇਖ ਸਕਦੇ ਥੋੜ੍ਹੇ ਬਹੁਤੇ ਸਾਡੀ PPE, ਕੰਨਾਂ ਦੀ ਪ੍ਰੋਟੈਕਸ਼ਨ, ਜਿੱਦਾਂ ਨੀਜ਼ ਦੀ ਪ੍ਰੋਟੈਕਸ਼ਨ ਤੇ ਹੋਰ ਵੀ ਟੂਲਸ ਤੁਸੀਂ ਵੇਖ ਸਕਦੇ ਸਾਡੀ ਗੱਡੀ 'ਚ ਲੱਗੇ, ਮੈਂ ਤੁਹਾਨੂੰ ਵਿਖਾਉਂਦਾ।
ਲਾਈਟਿੰਗ ਦਾ ਖਾਸ ਕਰਕੇ ਹੁੰਦਾ, ਰਾਤ ਨੂੰ ਜੇ ਐਕਸੀਡੈਂਟ ਹੁੰਦਾ ਤਾਂ ਲਾਈਟ ਦੀ ਬੜੀ ਪ੍ਰੋਬਲਮ ਆਉਂਦੀ ਆ, ਉਹਦੇ ਵਾਸਤੇ ਵੀ ਕੀ ਹੁੰਦਾ?
ਹਾਂਜੀ, ਤੁਸੀਂ ਜਿਹੜੇ ਨੋਟਿਸ ਕਰੋ ਉੱਤੇ ਗੱਡੀਆਂ ਦੇ ਉੱਤੇ ਲਾਈਟਾਂ ਲੱਗੀਆਂ ਪਹਿਲੇ ਤੇ ਅਲਰਟ ਕਰਦੀਆਂ ਕਿ ਐਕਸੀਡੈਂਟ ਹੋਇਆ ਅੱਗੇ, ਜਗਦੀਆਂ ਬੁਝਦੀਆਂ ਵਾ ਯੈਲੋ ਕਲਰ ਦੇ ਵਿੱਚ ਤੇ ਐਂਬਰ ਦੇ ਵਿੱਚ। ਤੇ ਆਲਸੋ ਵੇਖੋ ਉੱਤੇ ਵੀ ਲਾਈਟਾਂ ਲਾਈਆਂ, ਜਦੋਂ ਵੀ ਐਕਸੀਡੈਂਟ ਹੋ ਜਾਂਦਾ ਵਾ ਸਾਡੀ ਗੱਡੀ ਉੱਤੋਂ ਪੂਰੀ ਚਮਕੂਗੀ, ਐਕਸੀਡੈਂਟ ਸੀਨ ਨੂੰ ਆਪਾਂ ਕਵਰ ਕਰਕੇ ਕਿ ਐਟਲੀਸਟ ਵੇਖ ਤੇ ਸਕੀਏ ਕਿ ਕੀ ਹੋ ਕੀ ਰਿਹਾ ਵਾ। ਜੇ ਆਪਾਂ ਵੇਖ ਹੀ ਨਹੀਂ ਸਕਦੇ, ਆਪਾਂ ਕੁਝ ਕਰ ਵੀ ਨਹੀਂ ਸਕਦੇ।
ਜਨਰੇਟਰ ਦੀ ਗੱਲ ਕਰੀਏ ਤਾਂ ਜਨਰੇਟਰ ਵੀ ਕਾਫੀ ਤੁਸੀਂ ਵੱਡੇ ਵੱਡੇ ਰੱਖੇ ਹੋਏ ਨੇ, ਇਹਦਾ ਵੀ ਫਰਕ ਪੈਂਦਾ?
ਹਾਂਜੀ, ਇਹ ਜਿਹੜੇ ਜਨਰੇਟਰ ਹੈਗੇ ਆ ਤੁਹਾਨੂੰ ਪਤਾ ਨਹੀਂ ਕਿਹੜੇ ਟੂਲ ਦੀ ਲੋੜ ਪੈ ਜੇ, ਤੇ ਜਿਹੜੇ ਅੱਧੇ ਸਾਡੇ ਟੂਲ ਹੈਗੇ ਤੁਸੀਂ ਵੇਖ ਸਕਦੇ ਹਾਈਡ੍ਰੋਲਿਕ ਆ, ਤੇ ਜਿਹੜੇ ਅੱਧੇ ਟੂਲ ਹੈਗੇ ਆ ਸਾਡੇ ਕੋਲ ਇਲੈਕਟ੍ਰਿਕ ਟੂਲਸ ਆ। ਇਲੈਕਟ੍ਰਿਕ ਟੂਲ ਨੂੰ ਚਲਾਉਣ ਲਈ ਸਾਨੂੰ ਜਨਰੇਟਰ ਚਾਹੀਦਾ, ਕਾਫੀ ਵੱਡਾ ਜਨਰੇਟਰ ਆ ਕਿ ਕੋਈ ਵੀ ਸਾਹ ਨੂੰ ਕੱਟਣਾ ਪੈ ਜੇ ਜਾਂ ਕੁਛ ਕੱਟਣਾ ਪੈ ਜੇ, ਇਹ ਕੱਟ ਕੇ ਉਹਨੂੰ ਕਰ ਸਕਦਾ, ਹੋਲਡ ਕਰ ਸਕਦਾ। ਆਲਸੋ ਏਅਰ ਕੰਪਰੈਸਰ ਟੂਲਸ ਵੀ ਹੈਗੇ ਸਾਡੇ ਕੋਲ, ਤੁਸੀਂ ਵੇਖਿਆ ਏਅਰ ਕੰਪਰੈਸਰ ਲੱਗਾ ਹੁੰਦੇ ਸਾਡੇ ਕੋਲ।
ਅਮਨਦੀਪ ਜੀ, ਜੇ ਗੱਲ ਕਰੀਏ ਜਿਸ ਤਰੀਕੇ ਦਾ ਅਸੀਂ ਸਾਰਾ ਦੇਖ ਰਹੇ ਹਾਂ ਤੇ ਉਹਦੇ ਹਿਸਾਬ ਦੇ ਨਾਲ ਹੁਣ ਤੱਕ ਕਿੰਨਾ ਕੁ ਜਿਹੜਾ ਹੈ ਖਰਚਾ ਹੈ ਤੁਹਾਡਾ ਹੋ ਚੁੱਕਾ ਹੈ? ਇੱਕ ਕਿਉਂਕਿ ਬਹੁਤ ਜ਼ਰੂਰਤ ਹੁੰਦੀ ਹੈ ਅਗਲੇ ਨੂੰ ਦੱਸਣ ਲਈ ਕਿ ਅਸੀਂ ਕੰਮ ਕੀਤਾ ਹੈ ਔਰ ਇੰਨਾ ਹੋਇਆ ਹੈ।
ਮੈਂ ਤੁਹਾਨੂੰ ਪਹਿਲਾਂ ਵੀ ਦੱਸੂਗਾ, ਪਹਿਲਾਂ ਵੀ ਨਿਊਜ਼ ਵਾਲਿਆਂ ਨਾਲ ਕਵਰ ਕੀਤੀ ਤੇ ਮੈਂ ਇਹੀ ਦੱਸੂਗਾ ਕਿ ਇੱਕ ਬੰਦੇ ਦਾ ਚਾਅ ਹੁੰਦਾ ਨਾ ਤੇ ਪੈਸਾ ਲੱਗੀ ਜਾਂਦਾ, ਲੱਗੀ ਜਾਂਦਾ, ਉਹ ਕੇਅਰ ਜੀ ਨਹੀਂ ਕਰਦਾ। ਉਹਨੂੰ ਪਤਾ ਵਾ ਕਿ ਇੱਕ ਚੀਜ਼ ਪ੍ਰੋਡਕਟ ਬਣ ਰਿਹਾ ਵਾ, ਉਹ ਐਕਚੁਅਲੀ ਨਾਰਮਲਾਈਜ਼ ਹੋ ਜਾਣਾ ਤੁਹਾਡੇ ਪੰਜਾਬ ਦੇ ਵਿੱਚ। ਤੁਸੀਂ ਆਹ ਚੀਜ਼ਾਂ ਵੇਖਣ ਦੇ ਜੇ ਨਵੀਆਂ ਲੱਗਣ ਡੀਆਂ ਜੇ, ਇਹ ਕਿਸੇ ਦਿਨ ਨਾਰਮਲ ਹੋ ਜਾਣੀਆਂ। ਸੋ ਮੈਂ ਖੁਸ਼ ਹਾਂ ਕਿ ਇੱਦਾਂ ਦੀਆਂ ਚੀਜ਼ਾਂ ਆਪਾਂ ਪ੍ਰਮੋਟ ਕਰਦੇ ਪਏ, ਲੈ ਕੇ ਆ ਰਹੇ ਹਾਂ ਕਿ ਜਿਹੜਾ ਨਾਰਮਲਾਈਜ਼ ਹੋਵੇ ਪੰਜਾਬ, ਕਿ ਹੋਰ ਆਪਾਂ ਇੱਦਾਂ ਦੀਆਂ ਚੀਜ਼ਾਂ ਹੋਰ ਬਾਹਰੋਂ ਸਿੱਖ ਕੇ ਆਈਏ, ਸਪੈਸ਼ਲੀ ਜਿਹੜੇ ਲੋਕੀ ਅਬਰੋਡ ਰਹਿੰਦੇ ਆ, ਉਹ ਵਾਪਸ ਆਉਣ ਤੇ ਜੋ ਵੀ ਉਹਨਾਂ ਨੇ ਸਿੱਖਿਆ ਵਾ ਹੈਲਥ ਕੇਅਰ ਦੇ ਵਿੱਚ, ਇਨਵੈਸਟਿੰਗ ਦੇ ਵਿੱਚ, ਬਿਜ਼ਨਸ ਦੇ ਵਿੱਚ, ਉਹ ਸੇਮ ਆਈਡੀਆਜ਼ ਵਾਪਸ ਲੈ ਕੇ ਆਉਣ ਕਿ ਆਪਾਂ ਪੰਜਾਬ ਨੂੰ ਹੋਰ ਪ੍ਰਮੋਟ ਕਰ ਸਕੀਏ ਇਨ ਅ ਬੈਟਰ ਵੇ।
ਓਕੇ, ਤੋ ਹੁਣ ਕਿੰਨੇ ਸਾਲ ਹੋ ਗਏ ਨੇ ਇੱਥੇ ਆਪਾਂ ਨੂੰ ਵਰਕ ਕਰਦੇ ਹੁਣ?
ਆਲਮੋਸਟ ਜਿਹੜਾ ਮੇਰਾ ਉਪਰਾਲਾ ਸੀਗਾ, 3 ਕੁ ਸਾਲ ਹੋਏ ਇਹਨੂੰ ਚਲਾਉਂਦੇ ਨੂੰ, ਪਰ ਰੀਅਲੀ ਇਨ ਆਪਰੇਸ਼ਨ ਆਲਮੋਸਟ ਸਾਨੂੰ 8 ਮਹੀਨੇ ਹੋਏ ਆ ਤੇ 8 ਮਹੀਨੇ ਦੇ ਵਿੱਚ ਆਲਮੋਸਟ ਅਸੀਂ ਓਵਰ 60 ਟੂ 70 ਆਪਰੇਸ਼ਨਸ ਕਰਤੇ ਆ, ਜਿੱਥੇ ਅਸੀਂ ਲੋਕਾਂ ਦੀ ਜਾਨ ਬਚਾਈ ਆ। ਤੇ ਮੈਂ ਕਾਫੀ ਖੁਸ਼ ਹਾਂ ਕਿ ਇੰਨੇ ਅਸੀਂ ਕਰਤੇ ਆ, ਇੰਨੀ ਲੋਕਾਂ ਦੀ ਮਦਦ ਕਰ ਸਕੀਏ।
ਪਹਿਲੇ ਆਪਰੇਸ਼ਨ ਤੋਂ ਲੈ ਕੇ ਹੁਣ ਤੱਕ ਜਿਹੜਾ ਲਾਸਟ ਆਪਰੇਸ਼ਨ ਹੋਇਆ, ਇਹਦੇ ਤੱਕ ਕਿੰਨਾ ਕੁ ਤੁਸੀਂ ਆਪਣੇ ਆਪ ਨੂੰ ਡਿਵੈਲਪ ਕੀਤਾ, ਕਿੰਨੇ ਕੁ ਆਪਣੀ ਟੀਮ ਨੂੰ ਡਿਵੈਲਪ ਕੀਤਾ ਤੁਸੀਂ?
ਬਹੁਤ ਜ਼ਿਆਦਾ ਡਿਵੈਲਪ ਕੀਤਾ, ਕਿਉਂਕਿ ਆਹ ਜਿਹੜਾ ਹੈਗਾ ਆ, ਮੈਂ ਇਸ ਬਿਜ਼ਨਸ ਦੇ ਵਿੱਚ ਜਾਂ ਇਸ ਨਹੀਂ ਹੈਗਾ ਕੋਈ ਮੇਰਾ ਕੋਈ ਲੈਣਾ ਦੇਣਾ ਕੰਮ ਦਾ ਨਹੀਂ ਹੈਗਾ ਇਹਦੇ ਵਿੱਚ। ਇਹਨੂੰ ਸਿੱਖਣਾ ਪੈਂਦਾ ਵਾ। ਪਹਿਲਾਂ ਪਹਿਲਾਂ ਜਦੋਂ ਅਸੀਂ ਛੋਟੇ ਸਿੱਖਿਆ ਕਿ ਕਿੱਦਾਂ ਕਿਸੇ ਦੀਆਂ ਬੈਟਰੀਆਂ ਚੇਂਜ ਕਰਨੀਆਂ, ਕਿੱਦਾਂ ਕਿਸੇ ਦਾ ਟਾਇਰ ਖੋਲ੍ਹਣਾ, ਜੇ ਹੈਲਪ ਕਰੋ। ਮੈਂ ਇਹ ਜਿਹੜੇ ਇਹ ਮੁੰਡਿਆਂ ਨੂੰ ਗਰੋ ਕੀਤਾ ਹੌਲੀ ਹੌਲੀ ਕਿ ਆਪਾਂ ਐਕਸੀਡੈਂਟ ਨਹੀਂ ਲੱਭਣਾ ਕਿ ਜਿੱਥੇ ਆਪਾਂ ਇੰਨੇ ਟੂਲ ਲੈ ਕੇ ਚੱਲ ਜਾਈਏ। ਇਹਦੀ ਪ੍ਰੋਪਰ ਟ੍ਰੇਨਿੰਗ ਹੋਵੇ ਆਪਣੇ ਕੋਲ, ਆਪਾਂ ਨੂੰ ਪਤਾ ਕਿੱਦਾਂ ਯੂਜ਼ ਕਰਨੇ, ਕਿੱਦਾਂ ਯੂਜ਼ ਕਰਨੇ ਆ। ਤੇ ਅਸੀਂ ਹੌਲੀ ਹੌਲੀ ਜਿੱਦਾਂ ਸਾਨੂੰ ਐਕਸੀਡੈਂਟ ਆਉਂਦੇ ਗਏ, ਜਿਹੜੀ ਜਿਹੜੀ ਚੀਜ਼ ਦੀ ਸਾਨੂੰ ਲੋੜ ਪੈਂਦੀ ਜਾਂਦੀ ਗਈ ਤੇ ਅਸੀਂ ਉਹ ਗੱਡੀਆਂ ਦੇ ਵਿੱਚ ਫਿੱਟ ਕਰਤਾ ਕਿ ਮਤਲਬ ਕਿ ਨੈਕਸਟ ਵਾਲੀ ਜਿਹੜੀ ਪ੍ਰੋਬਲਮ ਸਾਨੂੰ ਨਾ ਆਵੇ। ਸਪੈਸ਼ਲੀ ਅਸੀਂ ਟ੍ਰੇਨਿੰਗ ਦਿੱਤੀ ਇਹਨਾਂ ਨੂੰ, ਐਜੂਕੇਸ਼ਨ ਦਿੱਤੀ, ਨਾਲੇ ਸਾਨੂੰ ਸੇਫਟੀ ਸਪੈਸ਼ਲੀ ਕਿ ਜਿਹੜੇ ਮੁੰਡੇ ਸਾਡੇ ਲਈ ਕੰਮ ਕਰਦੇ ਆ ਉਹ ਸੇਫ ਰਹਿਣ।
ਇਹ ਮੈਂ ਦੇਖਿਆ ਕਿ ਗੱਡੀਆਂ ਜਿਹੜੀਆਂ ਨੇ ਲਗਭਗ ਸਾਰੀਆਂ ਤੁਹਾਡੇ ਕੋਲ ਲਗਜ਼ਰੀ ਨੇ, ਜਿਹੜੀਆਂ ਲੋਕ ਆਪਣੇ ਲਾਈਫ ਸਟਾਈਲ ਨੂੰ ਜੀਣ ਵਾਸਤੇ ਹੁੰਦੀਆਂ, ਤੁਸੀਂ ਇਹਨਾਂ ਨੂੰ ਐਜ ਏ ਟੂਲਸ ਯੂਜ਼ ਕਰ ਰਹੇ ਹੋ।
ਹਾਂਜੀ, ਇਹ ਜਿਹੜੀਆਂ ਜਿਹੜੀਆਂ ਗੱਡੀਆਂ ਤੁਸੀਂ ਲਗਜ਼ਰੀਆਂ 'ਚ ਬਹਿ ਕੇ ਜਾ ਰਹੇ ਜੇ, ਉਹੀ ਗੱਡੀਆਂ ਹੈਗੀਆਂ ਵਾ ਜਿਹੜੀਆਂ ਅਸੀਂ ਰੈਸਕਿਊ ਗੱਡੀਆਂ 'ਚ ਪਾਈਆਂ ਵਾ। ਤੇ ਤੁਸੀਂ ਵੇਖ ਸਕਦੇ ਜੇ ਤੇ ਇਹ ਤੁਹਾਡੀ ਗੱਡੀ 'ਚ ਫੋਰਚੂਨਰ 'ਚ ਤੇ ਸਾਡੀ ਗੱਡੀ 'ਚ ਕੋਈ ਫਰਕ ਨਹੀਂ ਹੈਗਾ, ਪਰ ਇਹ ਗੱਡੀ ਸਪੈਸ਼ਲੀ ਰੋਡ ਤੇ ਜਾ ਰਹੀ ਆ, ਪੈਟਰੋਲਿੰਗ ਕਰਦੀ ਪਈ ਆ ਤੇ ਇਹ ਲੋਕਾਂ ਦੀ ਜਾਨ ਬਚਾ ਰਹੀ ਆ। ਇਹਨਾਂ ਨੂੰ ਇਹ ਚੀਜ਼ਾਂ ਨੂੰ ਅਪਰੀਸ਼ੀਏਟ ਕਰਨਾ ਚਾਹੀਦਾ ਰੋਡ ਦੇ ਉੱਤੇ, ਕਿਉਂਕਿ ਜੇ ਰਾਈਟ ਟੂਲ ਹੋ ਜੇ ਤੇ ਰਾਈਟ ਟਾਈਮ ਦੇ ਉੱਤੇ ਐਕਸੀਡੈਂਟ ਦੇ ਉੱਤੇ ਜਾ ਕੇ ਇੱਕ ਬੰਦਾ ਬਚ ਸਕਦਾ ਵਾ। ਪਰ ਸਾਡੀ ਅਵੇਅਰਨੈਸ ਥੋੜ੍ਹੀ ਘੱਟ ਆ। ਅਸੀਂ ਚਾਹੁੰਦੇ ਹਾਂ ਕਿ ਤੁਹਾਡੇ ਚੈਨਲ ਥਰੂ ਸਾਡੀ ਅਵੇਅਰਨੈਸ ਹੋਵੇ, ਲੋਕਾਂ ਨੂੰ ਪਤਾ ਲੱਗੇ ਕਿ ਲਾਈਫ ਲਾਈਨ ਰੈਸਕਿਊ ਕੀ ਕੰਮ ਕਰਦੀ ਹੈ ਤੇ ਕਿੱਦਾਂ ਉਹਨਾਂ ਦੀ ਮਦਦ ਕਰ ਸਕਦੀ ਹੈ ਇੱਕ ਐਕਸੀਡੈਂਟ ਦੇ ਦੌਰਾਨ।
ਮਤਲਬ ਤੁਸੀਂ ਲਗਭਗ 40 ਕਿਲੋਮੀਟਰ ਦਾ ਦਾਇਰਾ ਦੱਸਿਆ ਆਪਣਾ, ਔਰ ਉਹਦੇ ਵਿੱਚ ਅਗਰ ਤੁਹਾਨੂੰ ਕੋਈ ਐਕਸੀਡੈਂਟ ਦੀ ਇਨਫੋਰਮੇਸ਼ਨ ਮਿਲਦੀ ਹੈ ਤਾਂ ਟੋਟਲੀ ਉੱਥੋਂ ਜਿਹੜੀ ਆ ਤੁਹਾਡੀ ਗੱਡੀ ਜਾਣ ਦਾ ਕੋਈ ਖਰਚਾ ਨਹੀਂ ਹੋਏਗਾ, ਸਟਾਫ ਦਾ ਕੋਈ ਖਰਚਾ ਨਹੀਂ ਹੋਏਗਾ, ਸਭ ਕੁਝ ਮਤਲਬ ਫ੍ਰੀ ਆਫ ਕੋਸਟ ਹੋਏਗਾ ਕਹਿ ਸਕਦੇ ਹਾਂ।
ਹਾਂਜੀ, ਸਾਰਾ ਕੁਝ ਫ੍ਰੀ ਹੈ। ਤੁਹਾਡਾ ਕੋਈ ਐਕਸੀਡੈਂਟ ਹੋ ਜਾਂਦਾ ਵਾ ਤੇ ਤੁਸੀਂ ਸਾਨੂੰ ਕਾਲ ਕਰੋ ਸਾਡੇ ਐਮਰਜੈਂਸੀ ਨੰਬਰਾਂ ਤੇ 9117009191। ਇਹ ਐਬਸੋਲੂਟਲੀ ਫ੍ਰੀ ਸਰਵਿਸ ਹੈਗੀ ਆ। ਅਸੀਂ ਆਲਮੋਸਟ ਇੱਕ ਹਿਸਾਬ ਦੀ ਸੇਵਾ ਸਟਾਰਟ ਕੀਤੀ ਆ ਤੇ ਮੈਂ ਚਾਹੁੰਦਾ ਵਾਂ ਕਿ ਜਿਹੜੀ ਸੇਵਾ, ਜਿਹੜੀ ਲੰਗਰਾਂ 'ਚ ਸੇਵਾ ਹੋ ਰਹੀ ਆ, ਪੀਜ਼ੇ, ਬ੍ਰੈਡ, ਪਤਾ ਨਹੀਂ ਕੀ ਕੀ ਆਪਾਂ ਖਵਾ ਰਹੇ ਆ ਮੇਲਿਆਂ ਦੇ ਵਿੱਚ। ਮੈਂ ਵੀ ਗਿਆ ਹਾਂ, ਮੈਨੂੰ ਬਹੁਤ ਕੁਝ ਖਾਣ ਨੂੰ ਮਿਲਿਆ, ਬੜੀ ਖੁਸ਼ੀ ਲੱਗੀ ਮੈਨੂੰ। ਪਰ ਮੈਂ ਚਾਹੁੰਦਾ ਕਿ ਇੱਦਾਂ ਦੀਆਂ ਜਿਹੜੀਆਂ ਸੇਵਾ ਅਸੀਂ ਲੈ ਕੇ ਆ ਰਹੇ ਹਾਂ, ਉਹ ਹੋਣੀਆਂ ਚਾਹੀਦੀਆਂ ਵਾ। ਤੁਸੀਂ ਸੇਵਾ ਉੱਧਰ ਲੰਗਰਾਂ ਦੀ ਕਰਨੀ ਹੈ, ਥੋੜ੍ਹੀ ਇੱਧਰ ਕਰੋ, ਕਿਉਂਕਿ ਇਹਦੇ ਨਾਲ ਪੰਜਾਬ ਡਿਵੈਲਪ ਹੋਊਗਾ, ਥੋੜ੍ਹਾ ਮਾਡਰਨਾਈਜ਼ ਹੋਊਗਾ। ਤੇ ਨਾਲੇ ਜਿੱਥੇ ਤੁਸੀਂ ਕਹਿ ਰਹੇ ਸੀ ਗੱਲਾਂ ਪਹਿਲਾਂ ਕਿ ਇਹ ਤੇ ਸਰਕਾਰਾਂ ਨੂੰ ਕਰਨੀਆਂ ਚਾਹੀਦੀਆਂ ਵਾ, ਇਹ ਸਰਕਾਰਾਂ ਨੂੰ ਨਹੀਂ ਕਰਨੀਆਂ ਚਾਹੀਦੀਆਂ, ਇਹਨਾਂ ਨੂੰ ਸੋਚ ਨੂੰ ਕਰਨਾ ਚਾਹੀਦਾ ਵਾ। ਜਿਹਦੀ ਸੋਚ ਹੈਗੀ ਉਹ ਕਰ ਸਕਦਾ ਵਾ। ਇਹਦਾ ਮਤਲਬ ਕਿ ਇੱਕ ਕੈਨੇਡੀ ਨੇ ਸੋਚ ਕਹੀ ਸੀਗੀ ਕਿ ਇਹ ਨਾ ਤੁਸੀਂ ਕਹੋ ਕਿ ਤੁਹਾਡੇ ਲਈ ਦੇਸ਼ ਕੀ ਕਰ ਸਕਦਾ ਵਾ, ਤੁਸੀਂ ਇਹ ਕਹੋ ਕਿ ਤੁਸੀਂ ਦੇਸ਼ ਲਈ ਕੀ ਕਰ ਸਕਦੇ ਜੀ। ਤੇ ਇਹ ਜਿਹੜੀਆਂ ਸੇਵਾ ਆਪਾਂ ਨੋਰਮਲਾਈਜ਼ ਕਰੀਏ ਕਿ ਇਹ ਕਿਸੇ ਨੂੰ ਵੀ ਅਵੇਲੇਬਲ ਹੋਣੇ ਚਾਹੀਦੀਆਂ ਵਾ ਐਨੀ ਮੋਮੈਂਟ ਤੇ ਨਾਲੇ ਐਬਸੋਲੂਟਲੀ ਫ੍ਰੀ ਆਫ ਚਾਰਜ।
ਅੱਛਾ, ਕਿ ਜਦੋਂ ਸ਼ੁਰੂਆਤ ਕੀਤੀ ਸੀ ਕਿਤੇ ਨਾ ਕਿਤੇ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ ਹੋਵੇਗਾ, ਪਰਮਿਸ਼ਨਸ ਵਗੈਰਾ ਲੈਣੀਆਂ ਪਈਆਂ ਹੋਣਗੀਆਂ, ਕੁਝ ਇਸ ਤਰੀਕੇ ਦੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ ਕਿ ਤੁਹਾਨੂੰ ਦਫ਼ਤਰਾਂ ਦੇ ਚੱਕਰ ਮਾਰਨੇ ਪਏ ਹੋਣ ਕਿਸੇ?
ਨਹੀਂ, ਇਹ ਜਿਹੜੀ ਸਰਵਿਸ ਹੈਗੀ ਬਹੁਤ ਜ਼ਿਆਦਾ ਨਿਊ ਆ ਪੰਜਾਬ ਲਈ। ਇਹਨਾਂ ਨੂੰ ਪਹਿਲੀ ਗੱਲ ਸਮਝ ਹੀ ਨਹੀਂ ਆ ਰਹੀ ਕਿ ਕੀ ਚੀਜ਼ ਚੱਲਣ ਡਈ ਇੱਥੇ, ਹੈ ਨਾ, ਕਿਹੜੀ ਅਸੀਂ ਸੇਵਾ ਲੋਕਾਂ ਨੂੰ ਦੇ ਰਹੇ ਹਾਂ। ਤੇ ਲੋਕੀ ਪਹਿਲਾਂ ਤਾਂ ਸਾਨੂੰ ਥੋੜ੍ਹੇ ਬਹੁਤੇ ਸੋਚਦੇ ਕਿ ਅਸੀਂ ਕੁਛ ਗਵਰਨਮੈਂਟ ਏਜੰਸੀ ਹੈਗੇ, ਅਸੀਂ ਉਹਨੂੰ ਸੋਚਦੇ ਕਿ ਤੁਹਾਡੇ ਵਰਗੇ ਹੀ ਆ, ਟੂਲ ਥੋੜ੍ਹੇ ਲਈ ਫਿਰਦੇ ਆ ਤੇ ਨਾਲ ਤੁਰੀ ਜਾਂਦੇ ਆ। ਸੋ ਮੈਨੂੰ ਬਹੁਤ ਵਧੀਆ ਲੱਗਾ ਕਿ ਜਿਹੜੇ ਲੋਕੀ ਆ ਨਾ ਸਾਨੂੰ ਅਪਰੀਸ਼ੀਏਟ ਕਰਦੇ ਆ। ਜਦੋਂ ਵੀ ਐਕਸੀਡੈਂਟ ਹੁੰਦਾ ਸਾਨੂੰ ਕਾਲ ਆਉਂਦੀ ਆ, ਸਾਨੂੰ ਖੁਸ਼ੀ ਹੁੰਦੀ ਆ ਕਿ ਉਹਨਾਂ ਨੂੰ ਪਤਾ ਵਾ ਕਿ ਲਾਈਫ ਲਾਈਨ ਵਾਲਿਆਂ ਨੇ ਪਹੁੰਚ ਜਾਣਾ ਵਾ, ਹੋਰ ਕੋਈ ਚੀਜ਼ ਪਹੁੰਚੇ ਨਾ ਪਹੁੰਚੇ, ਐਟਲੀਸਟ ਥੋੜ੍ਹੀ ਬਹੁਤੀ ਤੇ ਹੈਲਪ ਹੈਗੀ ਆ ਨਾ, ਕਿਸੇ ਨੇ ਸੋਚਿਆ ਵਾ ਕਿ ਉਹ ਹੈਲਪ ਪਹੁੰਚ ਜੂਗੀ।
ਅੱਛਾ, ਜਦੋਂ ਕੋਈ ਚੰਗਾ ਕੰਮ ਕਰਦਾ ਹੈ ਨਾ ਤੇ ਜਦੋਂ ਇਸ ਤਰੀਕੇ ਦਾ ਪੈਸਾ ਲੱਗਦਾ ਦਿਖਦਾ ਹੈ ਲੋਕਾਂ ਨੂੰ, ਤਾਂ ਤਰ੍ਹਾਂ ਤਰ੍ਹਾਂ ਦੇ ਸਵਾਲ ਤੇ ਚੁੱਕਣੇ ਲਾਜ਼ਮੀ ਹੋ ਜਾਂਦੇ। ਲੋਕ ਵੀ ਪੁੱਛਦੇ ਨੇ ਪੈਸਾ ਕਿੱਥੋਂ ਆਇਆ, ਕਿੱਦਾਂ ਆਇਆ, ਕਿਵੇਂ ਆਇਆ, ਕਿਉਂ ਲੱਗ ਰਿਹਾ ਹੈ, ਇਹ ਬੰਦਾ ਕਿਉਂ ਫ੍ਰੀ ਆਫ ਕੋਸਟ ਕਰ ਰਿਹਾ ਇੰਨਾ ਕੰਮ? ਕਿਉਂਕਿ ਇੰਡੀਆ ਦੇ ਵਿੱਚ ਖਾਸ ਕਰਕੇ ਜਦੋਂ ਕੋਈ ਫ੍ਰੀ 'ਚ ਕੋਈ ਕੰਮ ਕਰਦਾ ਹੈ ਨਾ, ਉਹ ਕਹਿੰਦੇ ਨੇ ਕਿ ਉਹਦੇ ਪਿੱਛੇ ਕੋਈ ਨਾ ਕੋਈ ਵਜ੍ਹਾ ਹੋਏਗੀ। ਤਾਂ ਨੈਚੁਰਲੀ ਹੈ ਕਿ ਜਿਹੜੇ ਲੋਕ ਤੁਹਾਨੂੰ ਸੁਣਦੇ ਹੋਣਗੇ, ਦੇਖਣਗੇ, ਉਹ ਵੀ ਇੱਕ ਵਾਰੀ ਸੋਚਣਗੇ ਕਿ ਯਾਰ ਇਹਨੂੰ ਮਤਲਬ ਕਿ ਕੀ ਫਾਇਦਾ ਹੋਏਗਾ, ਕੀ ਲਾਭ ਹੋਏਗਾ। ਇਹ ਕਲੀਅਰ ਕਰ ਦਿਓ ਥੋੜ੍ਹਾ ਜਿਹਾ।
ਇਹ ਆਪਾਂ ਕਲੀਅਰ ਕਰਨਾ ਚਾਹੀਦਾ ਵਾ, ਕਿਉਂਕਿ ਇੱਕ ਸੋਚ ਹੀ ਆਪਾਂ ਨੂੰ ਅੱਗੇ ਲੈ ਕੇ ਜਾ ਸਕਦੀ ਆ। ਜੇ ਮੈਂ ਗੁਰਦੁਆਰੇ ਦੇ ਵਿੱਚ ਬੈਠਾ ਵਾਂ ਪਿੱਛੇ ਕਰਕੇ ਸੀਟ ਦੇ ਉੱਤੇ ਤੇ ਮੈਂ ਸੁੱਤਾ ਪਿਆ ਵਾਂ ਤੇ ਮੈਂ ਰੱਬ ਦਾ ਨਾਂ ਲੈ ਰਿਹਾ ਤੇ ਮੈਂ ਸੋਚਦਾ ਕਿ ਮੈਂ ਕੁਝ ਚੰਗਾ ਕਰਾਂ, ਚੰਗਾ ਕਰਾਂ, ਤੇ ਮੈਨੂੰ ਇੱਕ ਹਿਸਾਬ ਦੀ ਅਪਰਚੂਨਿਟੀ ਮਿਲੀ ਆ ਰੱਬ ਵੱਲੋਂ ਕਿ ਮੈਂ ਕੋਈ ਚੰਗਾ ਕਰਕੇ ਵਿਖਾ ਸਕਾਂ। ਮੈਂ ਉਹਦੇ ਆਧਾਰ 'ਤੇ ਸਾਰਾ ਕੰਮ ਕੀਤਾ ਆ ਅਤੇ ਮੈਨੂੰ ਕੋਈ ਪੈਸੇ ਦੀ ਕੋਈ ਹੈ ਨਹੀਂ ਹੈਗੀ। ਅਸੀਂ ਪ੍ਰੋਜੈਕਟ ਕਰਦੇ ਪਏ ਹਾਂ। ਮੈਂ ਸੋਚਦਾ ਕਿ ਇੱਦਾਂ ਦੀਆਂ ਸਰਵਿਸਿਜ਼ ਫ੍ਰੀ ਹੋਣੀਆਂ ਚਾਹੀਦੀਆਂ। ਮੈਨੂੰ ਕੋਈ ਇਹਦੇ ਵਿੱਚ ਫੰਡਿੰਗ ਦੀ ਕੋਈ ਹੈਗੀ ਨਹੀਂ, ਮੈਨੂੰ ਕਿਸੇ ਨੇ ਅੱਜ ਤੱਕ 1 ਰੁਪਈਆ ਨਹੀਂ ਦਿੱਤਾ। ਅਤੇ ਮੈਂ ਚਾਹੁੰਦਾ ਵਾਂ ਕਿ ਇਹ ਜਿਹੜੀਆਂ ਚੀਜ਼ਾਂ ਚੇਂਜਸ ਹੋਣ, ਕਿਉਂਕਿ ਮੈਂ ਤਰਨ ਤਾਰਨ ਕਵਰ ਕਰ ਰਿਹਾ ਵਾਂ, ਹੋਰ ਪੰਜਾਬ ਦੇ ਵਿੱਚ ਬਹੁਤ ਜ਼ਿਆਦੀਆਂ ਜਗ੍ਹਾ ਹੈ, ਜਲੰਧਰ, ਲੁਧਿਆਣਾ, ਇੱਧਰ ਸਾਈਡ ਦੇ ਉੱਤੇ ਜਿੱਦਾਂ ਇੱਦਾਂ ਦੀਆਂ ਸੇਵਾ ਨਹੀਂ ਹੈਗੀਆਂ। ਅਤੇ ਮੈਂ ਚਾਹੁੰਦਾ ਵਾਂ ਕਿ ਜਿਹੜੇ ਵੀ ਲੋਕ ਸਾਡੇ ਨਾਲ ਜੁੜਨਾ ਚਾਹੁੰਦੇ ਆ, ਕਹਿੰਦੇ ਕਿ ਚਲੋ ਅਸੀਂ ਵੀ ਟੂਲ ਭੇਜਦੇ ਹਾਂ ਬਾਹਰੋਂ, ਅਸੀਂ ਵੀ ਤੁਹਾਡੀ ਹੈਲਪ ਕਰਦੇ ਹਾਂ ਗੱਡੀਆਂ ਡਿਵੈਲਪ ਕਰਨ ਲਈ, ਕਿ ਉਹ ਵੇਖ ਸਕਣ ਕਿ ਇੱਕ ਅਸੀਂ ਐਕਸੀਡੈਂਟ 'ਤੇ ਜਾ ਕੇ ਕਿੱਦਾਂ ਕਿਸੇ ਦੀ ਮਦਦ ਕਰਦੇ ਹਾਂ, ਕਿੱਦਾਂ ਉਹਦੇ ਨਾਲ ਖਲੋਂਦੇ ਹਾਂ, ਕਿਉਂਕਿ ਅਪਰਚੂਨਿਟੀ ਉਦੋਂ ਹੀ ਆਉਂਦੀ ਆ ਜਦੋਂ ਕਿਸੇ ਨੂੰ ਹੈਲਪ ਦੀ ਲੋੜ ਹੁੰਦੀ ਆ, ਉਹ ਐਮਰਜੈਂਸੀ ਦੇ ਵਿੱਚ ਹੁੰਦਾ ਵਾ। ਉਦੋਂ ਹੈਲਪ ਦੇ ਟਾਈਮ 'ਤੇ ਤੁਹਾਡਾ ਪੈਸਾ ਰਾਈਟ ਟਾਈਮ 'ਤੇ ਕੰਮ ਕਰ ਜੇ ਨਾ, ਫਿਰ ਕਿਸੇ ਦੀ ਜਾਨ ਬਚਾ ਸਕਦਾ ਵਾ।
ਮਤਲਬ ਇਹ ਤੋਂ ਵੱਡੀ ਸੇਵਾ ਕੋਈ ਹੋਰ ਹੋ ਨਹੀਂ ਸਕਦੀ, ਹੈ ਨਾ?
ਹਾਂ, ਹੋ ਨਹੀਂ ਸਕਦੀ।
ਅੱਛਾ, ਸਟਾਫ ਰੱਖਿਆ ਹੈ ਕਾਫੀ, 10-12 ਬੰਦੇ ਮੈਂ ਦੇਖ ਰਿਹਾ ਇੱਥੇ ਹੋਣੀ ਆ, ਤੇ ਇਹਨਾਂ ਦੀ ਕੀ ਕਿਸ ਤਰੀਕੇ ਨਾਲ ਤੁਹਾਡੇ ਕੋਲ ਐਜ ਅ ਵਲੰਟੀਅਰ ਹੈ ਜਾਂ ਇਹਨਾਂ ਨੂੰ ਸੈਲਰੀ ਬੇਸ ਤੇ ਨੇ?
ਹਾਂਜੀ ਹਾਂਜੀ। ਹਾਂਜੀ, ਜਦੋਂ ਮੈਂ ਪੰਜਾਬ ਆਇਆ ਹਾਂ ਤੇ ਮੈਨੂੰ ਪੰਜਾਬ 'ਚ ਥੋੜ੍ਹੇ ਘੱਟ ਹੀ ਜਾਣਦੇ ਸੀਗੇ ਬੰਦੇ, ਤੇ ਮੈਂ ਸਪੈਸ਼ਲੀ ਆਪਣੇ ਫਰੈਂਡਾਂ ਨੂੰ ਕੰਟੈਕਟ ਕੀਤਾ ਕਿ ਯਾਰ ਮੈਨੂੰ ਬੰਦੇ ਚਾਹੀਦੇ ਆ, ਮੈਂ ਕੋਈ ਉਪਰਾਲਾ ਲੈ ਕੇ ਆਇਆ ਵਾਂ। ਤੇ ਇਹ ਜਿਹੜੇ ਵੀਰ ਭਰਾ ਤੁਸੀਂ ਵੇਖਦੇ ਪਏ ਜੇ, ਇਹ ਹੌਲੀ ਹੌਲੀ ਮੇਰੇ ਨਾਲ ਜੁੜੇ ਆ। ਤੇ ਤੁਹਾਨੂੰ ਪਤਾ ਕਿ ਜੇ ਕੋਈ ਟਾਈਮ ਕੱਢ ਕੇ ਕਿਸੇ ਨੂੰ, ਅੱਜ ਕਿਸੇ ਤੋਂ ਟਾਈਮ ਨਹੀਂ ਹੈਗਾ, ਪਰ ਇਹ ਜਿਹੜੇ ਬੰਦਿਆਂ ਨੇ ਮੇਰੇ ਨਾਲ ਰੀਅਲਾਈਜ਼ ਕੀਤਾ ਵਾ ਕਿ ਜਿਹੜਾ ਮੇਰਾ ਉਪਰਾਲਾ ਕਰਦਾ ਪਿਆ ਵਾ, ਜਿਹੜਾ ਉਪਰਾਲਾ ਹੈਗਾ ਆ ਉਹ ਸਟਰੋਂਗ ਆ, ਤੇ ਇੱਦਾਂ ਦੀਆਂ ਸੇਵਾ ਪੰਜਾਬ 'ਚ ਵੀ ਹੋਣੀਆਂ ਚਾਹੀਦੀਆਂ ਵਾ। ਇਹ ਸਾਰੇ ਜਾਣੇ ਮੇਰੇ ਨਾਲ ਜੁੜੇ ਆ। ਇਸ ਟਾਈਮ 'ਤੇ ਮੈਂ ਇਹਨਾਂ ਨੂੰ ਬਹੁਤ ਜ਼ਿਆਦਾ ਬੇਅਰ ਮਿਨੀਮਮ ਸੈਲਰੀ ਦੇ ਰਿਹਾ ਵਾਂ ਕਿ ਤੁਸੀਂ ਇਹ ਉਪਰਾਲਾ ਤੁਸੀਂ ਅੱਗੇ ਲੈ ਕੇ ਜਾਓ ਹੌਲੀ ਹੌਲੀ। ਪਰ ਮੈਂ ਚਾਹੁੰਦਾ ਵਾਂ ਕਿ ਇਹ ਵੀ ਚੇਂਜ ਹੋ ਜੇ, ਕਿਉਂਕਿ ਇਹਨਾਂ ਨੂੰ ਵੀ ਜਿਹੜਾ ਇਹ ਕੰਮ ਕਰਦੇ ਪਏ ਆ, ਰੋਜ਼ ਰੋਡ 'ਤੇ ਰਹਿੰਦੇ ਆ, ਤੁਹਾਡੀ ਹੈਲਪ ਕਰਦੇ ਆ, ਇਹਨਾਂ ਦੇ ਵੀ ਘਰ ਬਾਰ ਹੈਗੇ ਤੇ ਉਹ ਵੀ ਗਰੋ ਹੋਣੇ ਚਾਹੀਦੇ ਆ।
ਅੱਛਾ, ਸਭ ਤੋਂ ਪਹਿਲਾ ਸ਼ਖਸ ਕਿਹੜਾ ਸੀਗਾ ਜਿਹੜਾ ਤੁਹਾਡੇ ਨਾਲ ਜੁੜਿਆ ਸੀ NGO ਦੇ, ਔਰ ਉਹਦਾ ਨਾਮ ਲੈਣਾ ਚਾਹੋਗੇ?
ਹਾਂਜੀ, ਸਭ ਤੋਂ ਪਹਿਲਾਂ ਮੇਰੇ ਨਾਲ ਆਪਣੇ ਨਾਲ ਇੰਦਰ ਸਾਹਿਬ ਜੁੜੇ ਸੀਗੇ, ਤੇ ਇੰਦਰ ਮੇਰਾ ਕਜ਼ਨ ਹੈਗਾ ਆ, ਤੇ ਮੈਂ ਇੰਡੀਆ ਦੇ ਵਿੱਚ ਥੋੜ੍ਹਾ ਬਹੁਤਾ ਟਰਸਟ ਫੈਕਟਰ ਬਣਨ ਨੂੰ ਇਹਨਾਂ ਨੇ ਮੇਰੇ ਨਾਲ ਕੰਮ ਕੀਤਾ, ਤੇ ਇਹੀ ਮੈਨੂੰ ਅੱਗੇ ਥੋੜ੍ਹਾ ਨਾਲ ਲੈ ਕੇ ਆਇਆ। ਜੋ ਵੀ ਡਿਵੈਲਪਮੈਂਟ ਕੀਤੀ ਹੈ ਨਾ ਗੱਡੀਆਂ ਨੂੰ ਲੈ ਕੇ, NGO ਨੂੰ ਸੈਟਅਪ ਕਰਨ ਲਈ, ਇਹ ਮੇਰੇ ਨਾਲ ਸਟਾਰਟਿੰਗ ਦੇ ਵਿੱਚ ਹੀ ਸੀਗੇ।
ਬਹੁਤ ਬਹੁਤ ਧੰਨਵਾਦ, ਸਾਡੇ ਨਾਲ ਗੱਲਬਾਤ ਕੀਤੀ ਹੈ ਔਰ ਇੰਨਾ ਸੋਹਣਾ ਮੈਸੇਜ ਜਿਹੜਾ ਹੈ ਉਹ ਸਾਡੇ ਲੋਕਾਂ ਤੱਕ ਪਹੁੰਚ ਰਿਹਾ, ਕਿਉਂਕਿ ਅਸੀਂ ਚਾਹੁੰਦੇ ਸੀਗੇ ਕਿ ਕੋਈ ਚੰਗਾ ਕਵਰ ਕਰੀਏ ਔਰ ਸਾਨੂੰ ਅੱਜ ਕੋਈ ਚੰਗਾ ਕਵਰ ਕਰਨ ਨੂੰ ਮਿਲਿਆ, ਕਿਉਂਕਿ ਨਾਰਮਲੀ ਜਿਹੜੀ ਅੱਜ ਭੱਜ ਦੌੜ ਦੀ ਜ਼ਿੰਦਗੀ ਹੈ, ਇੱਥੇ ਅਸੀਂ ਦੇਖਦੇ ਹਾਂ ਕਿ ਜਦੋਂ ਕੋਈ ਸਾਨੂੰ ਸੱਦਦਾ ਹੈ ਨਾ, ਉਹ ਆਪਣਾ ਫਾਇਦਾ ਦੇਖਦਾ ਹੈ ਪਹਿਲੇ ਕਿ ਮੇਰਾ ਫਾਇਦਾ ਹੋਵੇਗਾ, ਮੇਰੀ ਪ੍ਰਮੋਸ਼ਨ ਹੋਏਗੀ ਔਰ ਮੈਨੂੰ ਇਹ ਬੈਨੀਫਿਟ ਹੋਏਗਾ, ਔਰ ਤੁਸੀਂ ਜਿਹੜਾ ਹੈ ਉਹ ਲੋਕਾਂ ਦੇ ਫਾਇਦੇ ਵਾਸਤੇ ਅਸੀਂ ਤੁਹਾਡੇ ਕੋਲ ਖੁਦ ਚੱਲ ਕੇ ਆਏ ਹਾਂ, ਤੁਸੀਂ ਸਾਨੂੰ ਬੁਲਾਇਆ ਤੱਕ ਨਹੀਂ ਹੈ, ਇਹ ਵੀ ਗੱਲ ਵੱਡੀ ਹੈ।
ਹਾਂਜੀ, ਵੱਡੀ ਗੱਲ।
ਤੇ ਉਹ ਬੜਾ ਸਾਡੀ ਜਿਹੜੀਆਂ ਨੇ ਬਲੈਸਿੰਗ ਆ ਤੁਹਾਡੇ ਨਾਲ ਆ, ਸਾਡੇ ਵਿਸ਼ੇਸ਼ ਵੀ ਤੁਹਾਡੇ ਨਾਲ ਆ। ਤੁਸੀਂ ਵਧੀਆ ਕੰਮ ਕਰ ਰਹੇ ਹੋ ਤੇ ਜਿੱਥੇ ਸਾਡੀ ਜ਼ਰੂਰਤ ਪਏਗੀ, ਕਦੀ ਵੀ Khabar Har Pal India ਚੈਨਲ ਦੀ ਜ਼ਰੂਰਤ ਪਵੇ, ਤੁਸੀਂ ਕਾਲ ਕਰਨੀ ਆ, ਥੋੜਾ ਟਾਈਮ ਦੇ ਦੇਣਾ ਸਾਨੂੰ, ਅਸੀਂ ਨਾਲ ਤੁਹਾਡੇ ਜ਼ਰੂਰ ਚੱਲਾਂਗੇ।
ਮੈਂ ਤੁਹਾਨੂੰ ਜ਼ਰੂਰ ਕਹਿਣਾ ਚਾਹੁੰਦਾ ਕਿ ਤੁਸੀਂ ਸਾਡੇ ਨਾਲ ਥੋੜ੍ਹਾ ਸਹਿਯੋਗ ਦਿਓ ਤੇ ਤੁਸੀਂ ਜਦੋਂ ਵੀ ਕੋਈ ਨੈਕਸਟ ਐਕਸੀਡੈਂਟ 'ਤੇ ਆਪਾਂ ਮਿਲਾਂਗੇ ਜਾਂ ਕੁਛ ਆਪਾਂ ਅਗਲੀ ਜਿਹੜੀ ਨਿਊਜ਼ ਆਊਗੀ, ਉਹ ਹਮੇਸ਼ਾ ਇੱਕ ਪੋਜ਼ੀਟਿਵ ਹੀ ਹੋਊਗੀ। ਐਟਲੀਸਟ ਕਿ ਆਪਣੇ ਕੋਲ ਐਮਰਜੈਂਸੀ ਸੇਵਾਵਾਂ ਹੈਗੀਆਂ ਵਾ, ਇਹ ਪਹੁੰਚੀਆਂ ਸੀਗੀਆਂ ਤੇ ਇਹਦੇ ਕਰਕੇ ਕੋਈ ਬੰਦਾ ਬਚ ਗਿਆ ਵਾ, ਉਹ ਵੀ ਤੁਸੀਂ ਨਿਊਜ਼ ਛੇਤੀ ਕਵਰ ਕਰਨੀ ਸਟਾਰਟ ਕਰੋਗੇ ਸਾਡੇ ਵੱਲੋਂ।
ਜੀ, ਮਤਲਬ ਅਸੀਂ ਅਕਸਰ ਨਿਊਜ਼ ਇਹੀ ਕਵਰ ਕਰਦੇ ਹਾਂ ਕਿ ਐਕਸੀਡੈਂਟ ਹੋਇਆ ਤੇ ਮੌਕੇ ਤੇ ਹੀ ਬੰਦੇ ਨੇ ਦਮ ਤੋੜ ਦਿੱਤਾ, ਪਰ ਹੁਣ ਅਸੀਂ ਇਹਨਾਂ ਨੂੰ, ਵੀਰ ਜੀ ਨੂੰ ਦੇਖ ਕੇ ਇਹ ਲੱਗ ਰਿਹਾ ਹੈ ਕਿ ਅਗਲੀ ਵਾਰ ਨੂੰ ਸਾਡੀ ਹੈਡਲਾਈਨ ਇਹ ਹੋਵੇਗੀ ਕਿ ਐਕਸੀਡੈਂਟ ਹੋਇਆ ਪਰ ਮੌਕੇ ਤੇ ਹੀ ਬੰਦੇ ਨੂੰ ਬਚਾ ਲਿਆ ਗਿਆ। ਇਹ ਅਜਿਹੀਆਂ ਜਿਹੜੀਆਂ ਸੇਵਾਵਾਂ ਨੇ, ਇਹ ਦੇਖੀਆਂ ਨੇ ਅਸੀਂ ਔਰ ਟੂਲਸ ਤੁਹਾਨੂੰ ਨਾਲ ਨਾਲ ਦਿਖਾ ਰਹੇ ਹਾਂ ਕਿਸ ਤਰੀਕੇ ਦੇ ਟੂਲ ਨੇ, ਔਰ ਬਹੁਤ ਵਧੀਆ ਉਪਰਾਲਾ ਜਿਹੜਾ ਹੈ ਵੀਰ ਨੇ ਕੀਤਾ ਹੈ। ਤੇ ਲਾਈਫ ਲਾਈਨ ਰੈਸਕਿਊ ਜਿਹੜੀ ਸਰਵਿਸ ਹੈ, ਉਹਦੇ ਵਾਸਤੇ ਜਿਹੜਾ ਅਸੀਂ ਧੰਨਵਾਦ ਕਰਦੇ ਹਾਂ, ਖਾਸ ਕਰਕੇ ਤਰਨਤਾਰਨ ਜ਼ਿਲ੍ਹੇ ਵਾਲੇ ਵੀਰ ਜਿਹੜੇ ਨੇ ਉਹ ਜ਼ਰੂਰ ਧੰਨਵਾਦ ਕਰਨ ਇਹਨਾਂ ਦਾ, ਔਰ ਇਹਨਾਂ ਨੂੰ ਜਿੱਥੋਂ ਤੱਕ ਵੀ ਹੋ ਸਕਦਾ ਸਪੋਰਟ ਵੀ ਜ਼ਰੂਰੀ ਕਰਨੀ ਚਾਹੀਦੀ ਹੈ। ਕੈਮਰਾਮੈਨ ਰਿਤਿਕ ਦੇ ਨਾਲ Bikram Gill, Khabar Har Pal India, Amritsar.